ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਆਪਣੇ ਵੀਰ ਭਰਾਵਾਂ ਨੂੰ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਜਿਹੜੀ ਵੀਡੀਓ ਆਪਣੀ ਕਾਫੀ ਸਪੈਸ਼ਲ ਵੀਡੀਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹ ਵਾਲੇ ਪੇਪਰਾਂ ਦੀ ਗੱਲ ਕਰਾਂਗੇ ਜਿਹੜੇ ਤੁਸੀਂ ਹੁਣ ਵੀ ਭਰਾ ਸਕਦੇ ਆ ਤੇ ਇਹ ਪੇਪਰ ਬਿਨਾਂ ਕੋਟੇ ਤੋਂ ਆ, ਕਿਸੇ ਵੀ ਕੋਟੇ ਦੀ ਲੋੜ ਨਹੀਂ ਹੈਗੀ ਤੇ ਸਾਲ ਦੇ ਵਿੱਚ ਕਦੋਂ ਵੀ ਜਿਹੜੇ ਇਹ ਤੁਸੀਂ ਪੇਪਰ ਭਰਵਾ ਸਕਦੇ ਆ। ਤੇ ਪੇਪਰ ਨਿਕਲਣ ਦੇ ਚਾਂਸ ਜਿਹੜੇ ਉਹ ਵੀ ਬਹੁਤ ਜ਼ਿਆਦਾ ਹੁੰਦੇ, ਜੇਕਰ ਤੁਹਾਡੇ ਡਾਕੂਮੈਂਟ ਜਿਹੜੇ ਉਹ ਸਹੀ ਲਗਾਏ ਜਾਣ। ਤੇ ਆਪਾਂ ਗੱਲ ਕਰਾਂਗੇ ਇਹਨਾਂ ਪੇਪਰਾਂ ਦੀ, ਵੀਡੀਓ ਨੂੰ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਓ। ਤੇ ਨਾਲ ਦੀ ਨਾਲ ਆਪਾਂ ਗੱਲ ਕਰਾਂਗੇ ਜਿਹੜੇ ਆਪਣੇ ਵੀਰਾਂ ਦੇ ਪਾਸਪੋਰਟ ਦੇ ਉੱਤੇ ਉਹਨਾਂ ਦੀ ਵਾਈਫ ਦਾ ਨੇਮ ਨਹੀਂ ਹੈਗਾ ਤੇ ਉਹ ਮੈਰਿਡ ਆ, ਪਰ ਤੁਸੀਂ ਐਮਬੈਸੀ ਦੇ ਵਿੱਚ ਜਦੋਂ ਆਪਣੀ ਫਾਈਲ ਜਮ੍ਹਾਂ ਕਰਾਉਣੀ ਹੈ ਤਾਂ ਕੀ ਕੀ ਗੱਲਾਂ ਦਾ ਤੁਹਾਨੂੰ ਜਿਹੜਾ ਉੱਥੇ ਧਿਆਨ ਰੱਖਣਾ ਪਊਗਾ। ਤੇ ਇਟਲੀ ਦੇ ਵਿੱਚ ਆ ਕੇ ਵੀ ਤੁਹਾਨੂੰ ਪ੍ਰੋਬਲਮ ਜਿਹੜੀ ਦੇਖਣ ਨੂੰ ਮਿਲ ਸਕਦੀ ਹੈ ਜੇਕਰ ਤੁਸੀਂ ਇਹਨਾਂ ਚੀਜ਼ਾਂ ਨੂੰ ਨਹੀਂ ਫੋਲੋ ਕਰਦੇ। ਤੇ ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਜੀ ਸਾਲ 2025 ਵਾਲੇ ਪੇਪਰਾਂ ਦੀ, ਕੁਝ ਕੁ ਅਪਡੇਟ ਹੈ ਉਹ ਵੀ ਆਪਾਂ ਤੁਹਾਡੇ ਨਾਲ ਜਿਹੜੀ ਸ਼ੇਅਰ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਤੇ ਨਾਲ ਦੀ ਨਾਲ ਗੱਲ ਕਰਾਂਗੇ ਆਪਣੇ ਕਾਫੀ ਵੀਰਾਂ ਭਰਾਵਾਂ ਨੇ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੀਤੇ ਸੀਗੇ ਤੇ ਉਹਨਾਂ ਦੇ ਸਵਾਲਾਂ ਦੇ ਜਿਹੜੇ ਜਵਾਬ ਵੀ ਦਵਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਤੇ ਜਿਹੜੇ ਵੀ ਵੀਰ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਇਟਾਲੀਅਨ ਇਮੀਗ੍ਰੇਸ਼ਨ ਦੇ ਰਿਲੇਟਡ ਕੋਈ ਵੀ ਅਪਡੇਟ ਦੇ ਲਈ। ਤੇ ਨਾਲ ਦੀ ਨਾਲ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਕੋਈ ਵੀ ਅਪਡੇਟ ਜਿਹੜੀ ਉਹ ਤੁਸੀਂ ਮਿਸ ਨਾ ਕਰ ਸਕੋ। ਤੇ ਜੇਕਰ ਤੁਸੀਂ ਇਟਲੀ ਦੇ ਵਿੱਚ ਆਉਣਾ ਹੈ ਤਾਂ ਇਟਾਲੀਅਨ ਲੈਂਗੁਏਜ ਤੁਹਾਨੂੰ ਆਉਣੀ ਬਹੁਤ ਜ਼ਰੂਰੀ ਆ। ਤੇ ਇਹਦੇ ਲਈ ਸਾਡਾ YouTube ਦੇ ਉੱਤੇ ਇਟਾਲੀਅਨ ਪੰਜਾਬੀ 600 ਨਾਂ ਤੋਂ ਚੈਨਲ ਆ, ਉਹਨੂੰ ਸਬਸਕ੍ਰਾਈਬ ਕਰਕੇ ਉੱਥੋਂ ਇਟਾਲੀਅਨ ਲੈਂਗੁਏਜ ਜਿਹੜੀ ਉਹ ਪੰਜਾਬੀ ਤੇ ਇੰਗਲਿਸ਼ ਦੇ ਵਿੱਚ ਬਹੁਤ ਹੀ ਆਸਾਨ ਤਰੀਕੇ ਨਾਲ ਤੁਸੀਂ ਸਿੱਖ ਸਕਦੇ ਆ। ਤੇ ਵੀਡੀਓ ਨੂੰ ਹੁਣ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਤੇ ਹੁਣ ਆਪਾਂ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਤੇ ਇੱਥੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਟੌਪਿਕ ਉਹ ਦੇਖ ਲੈਂਦੇ ਹੈਗੇ ਕਿ ਪਾਸਪੋਰਟ ਦੇ ਉੱਤੇ ਤੁਹਾਡੀ ਵਾਈਫ ਦਾ ਨੇਮ ਨਹੀਂ ਹੈਗਾ ਪਰ ਤੁਸੀਂ ਮੈਰਿਡ ਆ, ਤੇ ਐਮਬੈਸੀ ਦੇ ਵਿੱਚ ਜੇਕਰ ਤੁਸੀਂ ਆਪਣੀ ਫਾਈਲ ਜਮ੍ਹਾਂ ਕਰਾਉਣ ਦੇ ਲਈ ਜਾਣਾ ਆ ਤਾਂ ਉੱਥੇ ਤੁਹਾਨੂੰ ਕਿਹੜੀਆਂ ਗੱਲਾਂ ਦਾ ਜਿਹੜਾ ਉਹ ਧਿਆਨ ਰੱਖਣਾ ਪਊਗਾ। ਤੇ ਇੱਥੇ ਆਪਾਂ ਤੁਹਾਨੂੰ ਕਲੀਅਰ ਕਰ ਦਿੰਦੇ ਹਾਂ, ਜੇਕਰ ਤੁਹਾਡਾ ਏਜੰਟ ਕਹਿੰਦਾ ਹੈਗਾ ਕਿ ਉੱਥੇ ਆਪਣੀ ਫਾਈਲ ਦੇ ਉੱਤੇ ਤੁਸੀਂ ਸਿੰਗਲ ਸ਼ੋਅ ਕਰ ਦਿਓ, ਤੇ ਇਹ ਗੱਲ ਜਿਹੜੀ ਬਹੁਤ ਗਲਤ ਹੈ, ਕਿਉਂਕਿ ਐਮਬੈਸੀ ਵਾਲਿਆਂ ਨੂੰ ਜੇਕਰ ਤੁਸੀਂ ਗਲਤ ਆਪਣੀ ਰੋਂਗ ਇਨਫੋਰਮੇਸ਼ਨ ਦੇ ਦਿੰਦੇ ਆ ਤਾਂ ਬਾਅਦ ਦੇ ਵਿੱਚ ਇਟਲੀ ਆ ਕੇ ਵੀ ਤੁਹਾਨੂੰ ਜਿਹੜੀ ਇਹਦੇ ਚੀਜ਼ ਦੇ ਨਾਲ ਕਾਫੀ ਪ੍ਰੋਬਲਮ ਹੋਊਗੀ। ਤੇ ਇਟਲੀ ਦੀ ਜਿਹੜੀ ਐਮਬੈਸੀ ਆ ਤੇ ਇਟਲੀ ਦੀ ਇਮੀਗ੍ਰੇਸ਼ਨ ਹੈ, ਇਹਨਾਂ ਦੇ ਵਿੱਚ ਜਿਹੜਾ ਸਾਰਾ ਡਾਟਾ ਹੈ ਉਹ ਆਪਸ ਦੇ ਵਿੱਚ ਸ਼ੇਅਰ ਹੁੰਦਾ ਆ। ਤੇ ਜੇਕਰ ਤੁਸੀਂ ਇੱਥੇ ਸਿੰਗਲ ਸ਼ੋਅ ਕਰ ਦਿੰਦੇ ਆ ਤੇ ਬਾਅਦ ਦੇ ਵਿੱਚ ਇਟਲੀ ਦੇ ਵਿੱਚ ਜਾ ਕੇ ਤੁਹਾਨੂੰ ਜਿਹੜੀ ਬਹੁਤ ਪ੍ਰੋਬਲਮ ਆਉਣੀ ਆ। ਤੇ ਜਦੋਂ ਤੁਸੀਂ ਆਪਣੇ ਇਟਲੀ ਪਹੁੰਚਣਾ ਹੈ EMPLOYMENT contract ਦੇ ਨਾਲ, ਤੇ ਉੱਥੇ ਵੀ ਜਿਹੜਾ ਇਹ ਤੁਹਾਡਾ ਸਟੇਟਸ ਜਿਹੜਾ ਉਹ ਮਿਸਮੈਚ ਹੋ ਸਕਦਾ ਆ। ਤੇ ਅੱਗੇ ਜਾ ਕੇ ਤੁਸੀਂ ਜਦੋਂ ਫਿਊਚਰ ਦੇ ਵਿੱਚ ਆਪਣੀ ਪਰਮੈਸੋ ਦੀ soggiorno ਜਿਹੜੀ ਉਹ ਰੀਨਿਊ ਕਰਾਉਣੀ ਆ ਤਾਂ ਉਹਦੇ ਵਿੱਚ ਵੀ ਤੁਹਾਨੂੰ ਜਿਹੜੀ ਇਹ ਪ੍ਰੋਬਲਮ ਆ ਸਕਦੀ ਆ। ਤੇ ਇਟਲੀ ਦੇ ਵਿੱਚ ਡਾਕੂਮੈਂਟਾਂ ਪ੍ਰਤੀ ਜੇਕਰ ਤੁਸੀਂ ਕੋਈ ਵੀ ਰੋਂਗ ਇਨਫੋਰਮੇਸ਼ਨ ਦਿੰਦੇ ਹੈਗੇ ਆ ਤਾਂ ਇਹਨੂੰ ਜਿਹੜਾ ਫਰੋਡ ਮੰਨਿਆ ਜਾਂਦਾ ਆ। ਤੇ ਬਾਅਦ ਦੇ ਵਿੱਚ ਜੇਕਰ ਤੁਸੀਂ ਆਪਣੀ ਵਾਈਫ ਨੂੰ ਇਟਲੀ ਦੇ ਵਿੱਚ ਸਪਾਂਸਰ ਕਰਨਾ ਤਾਂ ਉਹਦੇ ਵਿੱਚ ਵੀ ਜਿਹੜੀ ਤੁਹਾਨੂੰ ਕਾਫੀ ਪ੍ਰੋਬਲਮ ਆਊਗੀ, ਤੁਹਾਡਾ ਵੀਜ਼ਾ ਕੈਂਸਲ ਕੀਤਾ ਜਾ ਸਕਦਾ ਜਾਂ ਫਿਰ ਤੁਹਾਨੂੰ ਜਿਹੜਾ ਬਲੈਕ ਲਿਸਟ ਦੇ ਵਿੱਚ ਵੀ ਕੀਤਾ ਜਾ ਸਕਦਾ ਆ।
ਤੇ ਇੱਥੇ ਮੰਨ ਕੇ ਚੱਲੋ ਜੇਕਰ ਤੁਸੀਂ ਹੁਣ ਉੱਥੇ ਸਿੰਗਲ ਸ਼ੋਅ ਕਰ ਦਿੰਦੇ ਆ ਆਪਣਾ ਵੀਜ਼ਾ ਲਵਾਉਣ ਦੇ ਲਈ, ਤੇ ਅੱਗੇ ਜਾ ਕੇ ਜਦੋਂ ਤੁਸੀਂ ਇਟਲੀ ਦੇ ਵਿੱਚ ਜਾਣਾ, ਜਦੋਂ ਤੁਸੀਂ ਆਪਣੀ ਵਾਈਫ ਦਾ ਦਮਾਂਦਾ ਕਰਨਾ ਤੇ ਉਹਨੂੰ ਇਟਲੀ ਦੇ ਵਿੱਚ ਸੱਦਣਾ ਆ, ਤੇ ਉਦੋਂ ਤੁਹਾਨੂੰ ਜਿਹੜੀ ਆ ਪੂਰੀ ਡਿਟੇਲ ਦੇਣੀ ਪੈਣੀ ਆ, ਆਪਣਾ ਮੈਰਿਜ ਸਰਟੀਫਿਕੇਟ ਤੇ ਹੋਰ ਬਰਥ ਸਰਟੀਫਿਕੇਟ ਜਿਹੜੇ ਸਾਰੇ ਇਹ ਲਾਉਣੇ ਪੈਣੇ ਆ। ਤੇ ਜਦੋਂ ਤੁਸੀਂ ਆਪਣਾ ਮੈਰਿਜ ਸਰਟੀਫਿਕੇਟ ਲਾਉਣਾ ਤੇ ਉੱਥੇ ਵੀ ਤਰੀਕ ਜਿਹੜੀ ਹੋਣੀ ਆ ਕਿ ਕਦੋਂ ਜਿਹੜੀ ਇਹ ਤੁਹਾਡੀ ਮੈਰਿਜ ਹੋਈ ਸੀਗੀ, ਤੇ ਉੱਥੇ ਉਹਨਾਂ ਨੇ ਫਿਰ ਪੰਗਾ ਪਾ ਲੈਣਾ, ਕਿਉਂਕਿ ਅੰਬੈਸੀ ਦੇ ਵਿੱਚ ਤੇ ਇਟਲੀ ਇਮੀਗ੍ਰੇਸ਼ਨ ਦੇ ਵਿੱਚ ਸਾਰਾ ਜਿਹੜਾ ਇਹ ਡਾਟਾ ਬਿਲਕੁਲ ਸ਼ੇਅਰ ਹੁੰਦਾ ਆ। ਕੋਈ ਵੀ ਇਹਨਾਂ ਦੇ ਵਿੱਚ ਇੱਦਾਂ ਦੀ ਗੱਲ ਨਹੀਂ ਹੁੰਦੀ ਜਿਹੜੀ ਇੱਕ ਦੂਜੇ ਤੋਂ ਇਹਨਾਂ ਨੇ ਲੁਕੋਈ ਹੁੰਦੀ। ਸਾਰਾ ਡਾਟਾ ਜਿਹੜਾ ਇੱਕ ਦੂਜੇ ਨਾਲ ਇਹਨਾਂ ਸ਼ੇਅਰ ਕੀਤਾ ਹੁੰਦਾ ਆ। ਬਲਕਿ ਜਿਹੜੇ ਤੁਹਾਡੇ nulla osta ਨਿਕਲਦੇ, ਉਹ ਵੀ ਇਹਨਾਂ ਕੋਲ ਪਹਿਲੇ ਪਹੁੰਚ ਜਾਂਦੇ ਆ, ਤੇ ਉੱਥੇ ਜਾ ਕੇ ਫਿਰ ਇਹ ਚੈਕਿੰਗ ਕਰਦੇ ਤੇ ਉਸ ਤੋਂ ਬਾਅਦ ਜਿਹੜਾ ਇਹ ਤੁਹਾਡਾ ਵੀਜ਼ਾ ਲੱਗਦਾ ਆ। ਤੇ ਇੱਥੇ ਆਪਾਂ ਤੁਹਾਨੂੰ ਦੱਸ ਦਿੰਦੇ ਆ, ਜੇਕਰ ਤੁਹਾਡੀ ਵਾਈਫ ਦਾ ਨਾਮ ਤੁਹਾਡੇ ਪਾਸਪੋਰਟ ਦੇ ਉੱਤੇ ਨਹੀਂ ਹੈਗਾ ਤਾਂ ਇਹ ਕੋਈ ਵੱਡੀ ਪ੍ਰੋਬਲਮ ਨਹੀਂ ਹੈਗੀ, ਤੁਹਾਡਾ ਜਿਹੜਾ ਵੀਜ਼ਾ ਜ਼ਰੂਰ ਲੱਗੂਗਾ ਤੇ ਇਹਦੇ ਵਿੱਚ ਤੁਹਾਡਾ ਵੀਜ਼ਾ ਰਿਜੈਕਟ ਨਹੀਂ ਹੋਊਗਾ। ਵੀਜ਼ਾ ਜਿਹੜਾ ਉਹ ਤੁਹਾਡਾ ਜ਼ਰੂਰ ਲੱਗ ਕੇ ਆਊਗਾ, ਪਰ ਤੁਹਾਨੂੰ ਕੁਝ ਗੱਲਾਂ ਦਾ ਜਿਹੜਾ ਉਹ ਧਿਆਨ ਰੱਖਣਾ ਪਊਗਾ। ਤੇ ਜੇਕਰ ਤੁਸੀਂ ਆਪਣੀ ਐਪਲੀਕੇਸ਼ਨ ਫਾਰਮ ਜਿਹੜਾ ਇਹ ਫਿਲ ਕਰਨਾ, ਜੇਕਰ ਤੁਸੀਂ ਮੈਰਿਡ ਆ, ਤੁਹਾਡੇ ਪਾਸਪੋਰਟ ਦੇ ਉੱਤੇ ਤੁਹਾਡੀ ਵਾਈਫ ਦਾ ਨੇਮ ਨਹੀਂ ਹੈਗਾ, ਤਾਂ ਤੁਸੀਂ ਉੱਥੇ ਮੈਰਿਡ ਕਲਿੱਕ ਕਰਨਾ ਤੇ ਉਸ ਤੋਂ ਬਾਅਦ ਤੁਸੀਂ ਆਪਣੀ ਸਪਾਊਸ ਡਿਟੇਲ ਜਿਹੜਾ ਸੈਕਸ਼ਨ ਹੁੰਦਾ ਆ, ਉਹਦੇ ਵਿੱਚ ਆਪਣੀ ਵਾਈਫ ਦਾ ਜਿਹੜਾ ਫੁੱਲ ਨੇਮ ਭਰਨਾ, ਡੇਟ ਆਫ ਬਰਥ, ਤੇ ਨਾਲ ਦੀ ਨਾਲ ਤੁਸੀਂ ਮੈਰਿਜ ਸਰਟੀਫਿਕੇਟ ਜਿਹੜਾ ਉਹ ਵੀ ਤਿਆਰ ਰੱਖਣਾ ਆ। ਓਰੀਜਨਲ ਮੈਰਿਜ ਸਰਟੀਫਿਕੇਟ ਤੇ ਉਹਦੀ ਫੋਟੋ ਕਾਪੀ ਆਪਣੇ ਕੋਲ ਰੱਖਣੀ, ਤੇ ਇਹ ਜਿਹੜਾ ਹੈਗਾ ਅਟੈਸਟਡ ਹੋਣਾ ਚਾਹੀਦਾ ਆ। ਤੇ ਇਹਨੂੰ ਜਿਹੜਾ ਹੈ ਤੁਸੀਂ ਇਟਾਲੀਅਨ ਲੈਂਗੁਏਜ ਦੇ ਵਿੱਚ ਟਰਾਂਸਲੇਟ ਕਰਵਾ ਕੇ ਜਿਹੜਾ ਇਹਨੂੰ ਤਿਆਰ ਰੱਖਿਓ, ਕਿਉਂਕਿ ਜੇਕਰ ਉੱਥੇ ਮੰਗਦੇ ਆ ਤਾਂ ਤੁਸੀਂ ਜਿਹੜਾ ਉੱਥੇ ਤਿਆਰ ਰੱਖੋਗੇ ਤਾਂ ਤੁਸੀਂ ਅੱਗੇ ਜਿਹੜਾ ਉਹਨਾਂ ਨੂੰ ਦੇ ਸਕਦੇ ਆ। ਤੇ ਇਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਆ ਉਹ ਵਰਕ ਪਰਮਿਟ ਦੀ ਜਿਹਨੂੰ ਤੁਸੀਂ ਸਾਲ ਦੇ ਵਿੱਚ ਕਦੇ ਵੀ ਜਿਹੜਾ ਅਪਲਾਈ ਕਰ ਸਕਦੇ ਆ, ਤੇ ਨਿਕਲਣ ਦੇ ਚਾਂਸ ਵੀ ਜਿਹੜੇ ਕਾਫੀ ਜ਼ਿਆਦਾ ਹੁੰਦੇ ਆ ਤੇ ਕੋਟੇ ਤੋਂ ਬਾਹਰ ਹੁੰਦੇ ਆ। ਕਦੋਂ ਵੀ ਤੁਸੀਂ ਇਹ ਜਿਹੜੇ ਪੇਪਰ ਆਪਣੇ ਭਰਵਾ ਸਕਦੇ ਆ ਤੇ ਸਾਲ ਦੇ ਵਿੱਚ ਕਦੋਂ ਵੀ ਭਰਾਓ ਤੇ ਕਿੰਨੀ ਵੀ ਤਰੀਕ ਨੂੰ, ਕਿੰਨੇ ਵੀ ਟਾਈਮਿੰਗ ਤੇ ਪੇਪਰ ਜਿਹੜੇ ਇਹ ਜ਼ਰੂਰ ਨਿਕਲਦੇ ਆ। ਤੇ ਇਹ ਪੇਪਰ ਜਿਹੜੇ ਹੁੰਦੇ ਹੈਗੇ ਆ ਜੀ, ਸਰਕਸ ਵਾਲੇ ਪੇਪਰ ਹੁੰਦੇ ਆ। ਤੇ ਇਹ ਪੇਪਰ ਦੋ ਟਾਈਪ ਦੇ ਹੁੰਦੇ, ਇੱਕ ਟਾਈਪ ਸੀ ਹੁੰਦੀ ਹੈ, ਇੱਕ ਟਾਈਪ ਡੀ ਹੁੰਦੀ ਆ। ਜਿਹੜੀ ਟਾਈਪ ਸੀ ਹੁੰਦੀ ਆ, ਇਹ 90 ਦਿਨ ਤੋਂ ਘੱਟ ਲਈ ਹੁੰਦੀ ਹੈਗੀ ਆ। 90 ਦਿਨ ਤੋਂ ਘੱਟ ਲਈ ਜਿਹੜਾ ਇੱਥੇ ਵਿੱਚ ਤੁਹਾਡਾ ਜਿਹੜਾ ਉਹ ਵੀਜ਼ਾ ਲੱਗਦਾ ਆ। ਤੇ ਉਸ ਤੋਂ ਬਾਅਦ ਜਿਹੜੀ ਟਾਈਪ ਡੀ ਹੁੰਦੀ ਆ, ਉਹ ਟਾਈਪ ਹੁੰਦੀ ਹੈਗੀ ਆ ਜੀ 90 ਦਿਨ ਤੋਂ ਵੱਧ ਵਾਲੀ। ਤੇ 90 ਦਿਨ ਤੋਂ ਜਿਹੜਾ ਘੱਟ ਵਾਲਾ ਵੀਜ਼ਾ ਹੁੰਦਾ, ਉਹ ਹੁੰਦਾ ਹੈਗਾ ਜੀ ਸ਼ਾਰਟ ਟਰਮ ਵੀਜ਼ਾ। ਤੇ ਵੀਜ਼ੇ ਦੇ ਵਿੱਚ ਤੁਸੀਂ ਸਿੱਧਾ ਆ ਕੇ ਇਟਲੀ ਦੇ ਵਿੱਚ ਕੰਮ ਕਰ ਸਕਦੇ ਆ, ਕੋਈ ਰਿਹਾਇਸ਼ ਪਰਮਿਟ ਦੀ ਜਿਹੜੀ ਉਹ ਤੁਹਾਨੂੰ ਲੋੜ ਨਹੀਂ ਪੈਂਦੀ। ਤੇ ਉਸ ਤੋਂ ਬਾਅਦ ਜਿਹੜਾ ਇਹ 90 ਦਿਨ ਤੋਂ ਵੱਧ ਵਾਲਾ ਵੀਜ਼ਾ ਹੁੰਦਾ, ਇਹ ਹੁੰਦਾ ਹੈਗਾ ਜੀ ਲੌਂਗ ਟਰਮ ਵਾਲਾ ਵੀਜ਼ਾ। ਤੇ ਇਹਦੇ ਵਿੱਚ ਜਦੋਂ ਤੁਸੀਂ ਇਟਲੀ ਦੇ ਵਿੱਚ ਆਉਂਦੇ ਆ ਤਾਂ ਠੀਕ 8 ਦਿਨ ਦੇ ਵਿੱਚ ਆਪਣੀ permesso di soggiorno per lavoro artistico ਦੇ ਲਈ questura ਦੇ ਵਿੱਚ ਆਪਣੀ ਜਿਹੜੀ ਅਰਜ਼ੀ ਆ ਉਹ ਤੁਸੀਂ ਦੇ ਸਕਦੇ ਆ। ਤੇ ਇੱਥੇ ਜੇ ਹੁਣ ਆਪਾਂ ਗੱਲ ਕਰ ਲਈਏ ਕਿੰਨੇ ਕੁ ਟਾਈਮ ਦੇ ਬਾਅਦ ਜਿਹੜੇ ਤੁਹਾਡੇ ਪੇਪਰ ਨਿਕਲ ਸਕਦੇ ਆ, ਤਾਂ ਆਪਾਂ ਇੱਥੇ ਤੁਹਾਨੂੰ ਦੱਸ ਦਿੰਦੇ ਆ, ਜਿਹੜੇ ਇਹ ਸਰਕਸ ਵਾਲੇ ਪੇਪਰ ਹੁੰਦੇ ਆ ਕਾਫੀ ਜਲਦੀ ਨਿਕਲ ਜਾਂਦੇ ਆ ਤੇ ਕਾਨੂੰਨੀ ਤੌਰ ਤੇ ਇਹ ਕੋਟੇ ਤੋਂ ਬਾਹਰ ਹੁੰਦੇ ਆ ਤੇ ਫਾਸਟ ਟਰੈਕ ਜਿਹੜਾ ਇਹਨਾਂ ਨੂੰ ਕੀਤਾ ਜਾਂਦਾ ਆ। ਤੇ ਆਮ ਤੌਰ ਤੇ ਜੇ ਆਪਾਂ ਗੱਲ ਕਰ ਲਈਏ, 20 ਤੋਂ ਲੈ ਕੇ 40 ਦਿਨ ਦੇ ਵਿੱਚ ਵਿੱਚ ਜਿਹੜਾ ਇਹ ਤੁਹਾਨੂੰ nulla osta issue ਹੋ ਜਾਂਦਾ ਆ। ਤੇ ਜੇਕਰ ਤੁਹਾਡੇ ਡਾਕੂਮੈਂਟ ਪੂਰੇ ਹੋਣ ਤਾਂ ਹੀ ਇਹ ਜਿਹੜਾ ਪ੍ਰੋਸੈਸ ਇੰਨੀ ਫਾਸਟ ਹੁੰਦਾ ਆ।
ਤੇ ਜੇਕਰ ਤੁਹਾਡੇ ਡਾਕੂਮੈਂਟਾਂ ਦੇ ਵਿੱਚ ਕੋਈ ਗਲਤੀ ਆ ਜਾਂ ਫਿਰ ਵੈਰੀਫਿਕੇਸ਼ਨ ਜਿਹੜੀ ਆ ਉਹ ਵਧੇਰੇ ਟਾਈਮ ਲੈ ਰਹੀ ਆ, ਤਾਂ 2 ਤੋਂ ਲੈ ਕੇ 3 ਮਹੀਨੇ ਵੀ ਜਿਹੜੇ ਇਹ ਲੱਗ ਸਕਦੇ ਆ ਤੁਹਾਡਾ ਨੂਲਾ ਓਸਤਾ ਜਾਰੀ ਹੋਣ ਨੂੰ। ਤੇ ਬਾਕੀ ਨੂਲੇ ਓਸਤੇ ਦੀ ਵੈਲਿਡਿਟੀ ਜਿਹੜੀ ਉਹ ਸੇਮ ਹੁੰਦੀ ਆ, 6 ਮਹੀਨੇ ਵੈਲਿਡਿਟੀ ਹੁੰਦੀ ਆ ਨੂਲੇ ਓਸਤੇ ਦੀ। ਉਹਦੇ ਵਿੱਚ ਵਿੱਚ ਤੁਸੀਂ ਅਪੁਆਇੰਟਮੈਂਟ ਲੈਣੀ ਹੁੰਦੀ ਤੇ ਉਹਦੇ ਵਿੱਚ ਵਿੱਚ ਤੁਸੀਂ ਇਟਲੀ ਦੇ ਵਿੱਚ ਪਹੁੰਚਣਾ ਹੁੰਦਾ ਆ। ਤੇ ਸਾਲ 2025 ਦੇ ਵਿੱਚ ਜਿਹੜੇ ਪੇਪਰ ਭਰੇ ਗਏ ਸੀਗੇ, ਉਹਦੀ ਅਪਡੇਟ ਤੋਂ ਬਾਅਦ ਆਪਾਂ ਗੱਲ ਕਰਾਂਗੇ ਜੀ ਤੁਹਾਡੇ ਦੁਆਰਾ ਜਿਹੜੇ ਕੀਤੇ ਗਏ ਕਮੈਂਟ ਤੇ ਉਹਨਾਂ ਦੇ ਸਵਾਲਾਂ ਦੇ ਜਵਾਬ ਦਵਾਂਗੇ ਆਪਾਂ। ਤੇ ਹੁਣ ਆਪਾਂ ਗੱਲ ਕਰ ਲੈਂਦੇ ਸਾਲ 2025 ਵਾਲੇ ਜਿਹੜੇ ਫਰਵਰੀ ਮਹੀਨੇ ਦੇ ਵਿੱਚ ਪੇਪਰ ਭਰੇ ਗਏ ਸੀਗੇ, ਤੇ ਕਾਫੀ ਵੀਰਾਂ ਦੇ ਜਿਹੜੇ ਇਹ ਪੇਪਰ ਨਿਕਲ ਵੀ ਚੁੱਕੇ ਆ ਤੇ ਬਹੁਤ ਸਾਰੇ ਵੀਰ ਹਜੇ ਇਦਾਂ ਦੇ ਵੀ ਪਏ ਆ ਜਿਹੜੇ ਪੇਪਰ ਨਿਕਲਣ ਤੋਂ ਪਏ ਆ। ਤੇ ਬਾਕੀ ਜਿਨ੍ਹਾਂ ਦੀ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਟਾਈਮਿੰਗ ਬਿਲਕੁਲ ਸਹੀ ਆ, ਸਹੀ ਤਰੀਕ ਨੂੰ ਪੇਪਰ ਭਰੇ ਗਏ, ਤਾਂ ਤੁਹਾਨੂੰ ਜਿਹੜੀ ਵੇਟ ਕਰਨੀ ਚਾਹੀਦੀ ਹੈ, ਪੇਪਰ ਜਿਹੜੇ ਉਹ ਤੁਹਾਡੇ ਜ਼ਰੂਰ ਨਿਕਲੂਗੇ। ਤੇ ਜਿਹੜੇ ਵੀਰਾਂ ਦੀ ਟਾਈਮਿੰਗ ਜ਼ਿਆਦਾ ਆ, ਗਲਤ ਤਰੀਕ 'ਤੇ ਪੇਪਰ ਭਰੇ ਗਏ ਆ, ਤੇ ਉਹਨਾਂ ਨੂੰ ਜਿਹੜੀ ਆਸ ਹੁਣ ਛੱਡ ਦੇਣੀ ਚਾਹੀਦੀ ਆ। ਤੇ ਜਾਂ ਫਿਰ ਤੁਸੀਂ ਸਰਕਸ ਵਾਲੇ ਪੇਪਰ ਭਰਵਾ ਸਕਦੇ ਆ, ਜਾਂ ਫਿਰ ਤੁਸੀਂ 2026 ਦੇ ਵਿੱਚ ਆਪਣੇ ਪੇਪਰ ਜਿਹੜੇ ਭਰਵਾ ਸਕਦੇ ਆ। ਤੇ ਬਾਕੀ ਅਗਸਤ ਦੇ ਵਿੱਚ ਛੁੱਟੀਆਂ ਜਿਹੜੀਆਂ ਚੱਲ ਰਹੀਆਂ, ਪ੍ਰੋਸੈਸ ਥੋੜ੍ਹਾ ਸਲੋ ਆ, ਪਰ ਪੇਪਰ ਨਿਕਲ ਰਹੇ ਆ ਤੇ ਅਗਲੇ ਮਹੀਨੇ ਸਤੰਬਰ ਦੇ ਵਿੱਚ ਫਿਰ ਜਿਹੜਾ ਇਹ ਤੇਜ਼ ਰਫ਼ਤਾਰ ਦੇ ਨਾਲ ਪੇਪਰ ਜਿਹੜੇ ਨਿਕਲਣੇ ਸ਼ੁਰੂ ਹੋ ਜਾਣੇ ਆ। ਤੇ ਅਗਸਤ ਦੀ ਵੇਟ ਕਰ ਲਓ, ਸਤੰਬਰ ਦੇ ਵਿੱਚ ਫਿਰ ਜ਼ਿਆਦਾ ਤੋਂ ਜ਼ਿਆਦਾ ਜਿਹੜੀਆਂ ਅਪਡੇਟਾਂ ਆਉਣੀਆਂ ਸ਼ੁਰੂ ਹੋ ਜਾਣੀਆਂ ਪੇਪਰਾਂ ਦੀਆਂ। ਤੇ ਹੁਣ ਆਪਾਂ ਚੱਲਦੇ ਹੈਗੇ ਆ ਜੀ ਕਮੈਂਟਾਂ ਵੱਲ ਤੇ ਦਿੰਨੇ ਆ ਤੁਹਾਡੇ ਕਮੈਂਟਾਂ ਦੇ ਜਵਾਬ। ਤੇ ਇੱਥੇ ਸਭ ਤੋਂ ਪਹਿਲਾ ਕਮੈਂਟ ਹੈਗਾ ਜੀ ਜਸਇੰਦਰ ਵੱਲੋਂ। ਕਹਿੰਦੇ ਵੀਰ, 2 ਜੁਲਾਈ ਨੂੰ ਫਾਈਲ ਸਬਮਿਟ ਕੀਤੀ ਸੀਗੀ, ਬਟ ਹਜੇ ਤੱਕ ਕਹਿੰਦੇ ਜਿਹੜਾ ਵੀਜ਼ਾ ਉਹ ਨਹੀਂ ਆਇਆ। ਤੇ ਇੱਥੇ ਜੇਕਰ ਤੁਹਾਨੂੰ 2 ਜੁਲਾਈ ਨੂੰ ਤੁਸੀਂ ਆਪਣੀ ਫਾਈਲ ਜਮ੍ਹਾਂ ਕਰਾਈ ਸੀਗੀ, ਲਗਭਗ ਹੁਣ ਜਿਹੜਾ ਡੇਢ ਕੁ ਮਹੀਨੇ ਦੇ ਕਰੀਬ ਜਿਹੜਾ ਇਹ ਤੁਹਾਨੂੰ ਹੋ ਚੁੱਕਾ ਆ। ਤੇ ਇੱਥੇ ਅੰਬੈਸੀ ਵੱਲੋਂ ਵੱਧ ਤੋਂ ਵੱਧ ਜਿਹੜੇ ਇਹ 3 ਮਹੀਨੇ ਲਏ ਜਾਂਦੇ ਆ, ਤੇ ਹੁਣ ਜਿਹੜਾ ਵੀਜ਼ਾ ਇਹ 2 ਕੁ ਮਹੀਨੇ ਦੇ ਵਿੱਚ ਵਿੱਚ ਲੱਗ ਕੇ ਆ ਰਿਹਾ, ਤੇ ਤੁਸੀਂ ਵੇਟ ਕਰੋ ਤੇ ਵੀਜ਼ਾ ਜਿਹੜਾ ਤੁਹਾਡਾ ਲੱਗ ਕੇ ਆ ਜਾਣਾ, ਜੇਕਰ ਤੁਹਾਡੇ ਸਾਰੇ ਡਾਕੂਮੈਂਟ ਜਿਹੜੇ ਉਹ ਸਹੀ ਸੀਗੇ ਤੇ ਕੋਈ ਵੀ ਸਪੈਲਿੰਗ ਮਿਸਟੇਕ ਜਿਹੜੀ ਉਹ ਨਹੀਂ ਸੀਗੀ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਆਰਿਅਨ ਵੱਲੋਂ। ਕਹਿੰਦੇ ਵੀਰ ਜੀ, ਮੇਰੇ ਪੇਪਰ 7 ਫਰਵਰੀ 2025 ਨੂੰ ਤੇ ਟਾਈਮਿੰਗ ਹੈਗੀ ਸੀਗੀ 9:05 ਤੇ ਕਹਿੰਦੇ ਪਾਰਮਾ ਤੋਂ ਡੋਮੈਸਟਿਕ ਪੇਪਰ ਫਿਲ ਕੀਤੇ ਸੀਗੇ, ਕੋਈ ਚਾਂਸ ਹੈਗੇ ਆ, ਪਲੀਜ਼ ਦੱਸਿਓ। ਤੇ ਇੱਥੇ ਜਿਵੇਂ ਕਿ ਡੋਮੈਸਟਿਕ ਪੇਪਰਾਂ ਦਾ ਕੋਟਾ ਜਿਹੜਾ ਉਹ ਕਾਫੀ ਘੱਟ ਹੁੰਦਾ ਹੈ ਤੇ ਪੇਪਰ ਜਿਹੜੇ ਪੂਰੀ ਟਾਈਮਿੰਗ 'ਤੇ ਭਰੇ ਹੋਣੇ ਚਾਹੀਦੇ ਆ। ਤੇ ਪਾਰਮਾ ਇੱਕ ਵੱਡਾ ਸ਼ਹਿਰ ਹੈ, ਇੱਥੋਂ ਕਾਫੀ ਕੋਟਾ ਹੁੰਦਾ ਪੇਪਰਾਂ ਦਾ ਡੋਮੈਸਟਿਕ ਦਾ, ਤੇ ਟਾਈਮਿੰਗ ਤੁਹਾਡੀ ਇੰਨੀ ਵੀ ਜ਼ਿਆਦਾ ਲੇਟ ਨਹੀਂ ਹੈਗੀ, ਤੁਹਾਨੂੰ ਜਿਹੜੀ ਉਹ ਵੇਟ ਕਰਨੀ ਚਾਹੀਦੀ ਆ। ਤੇ ਬਾਕੀ ਤੁਸੀਂ ਇੱਕ ਵਾਰ ਆਪਣੇ ਏਜੰਟ ਦੇ ਨਾਲ ਜ਼ਰੂਰ ਸੰਪਰਕ ਕਰ ਲਿਓ ਤੇ ਉਹਨੂੰ ਪੁੱਛਿਓ ਕਿ ਸਪਾਈਡ ID ਦੇ ਨਾਲ ਚੈੱਕ ਕਰਕੇ ਦੱਸ ਕੀ ਪ੍ਰੋਸੈਸ ਜਿਹੜਾ ਇਹ ਪੇਪਰਾਂ ਦਾ ਚੱਲ ਰਿਹਾ ਆ। ਤੇ ਉਸ ਤੋਂ ਬਾਅਦ ਤੁਹਾਡਾ ਏਜੰਟ ਕੀ ਕਹਿੰਦਾ, ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਹਰਜਿੰਦਰ ਸਿੰਘ। ਕਹਿੰਦੇ ਵੀਰ ਜੀ, ਇਟਲੀ ਆ ਕੇ ਜੋ ਫਾਈਲ ਜਮ੍ਹਾਂ ਹੁੰਦੀ ਹੈ, ਇਹਦੇ ਕਹਿੰਦੇ ਕਿੰਨਾ ਖਰਚਾ ਆਉਂਦਾ? ਕਹਿੰਦੇ ਮੇਰਾ ਏਜੰਟ 1000 ਯੂਰੋ ਬੋਲ ਰਿਹਾ ਆ, ਕਹਿੰਦੇ ਦੱਸਿਓ ਵੀਰ ਜੀ, ਇੰਨਾ ਹੀ ਲੱਗਦਾ ਆ?
ਤੇ ਇੱਥੇ ਆਪਾਂ ਏਜੰਟਾਂ ਨੂੰ ਕਹਿਣਾ ਚਾਹੁੰਦੇ ਆ ਕਿ ਥੋੜ੍ਹੀ ਜਿਹੀ ਰਹਿਮ ਕਰੋ ਲੋਕਾਂ ਦੇ, ਕਿਉਂਕਿ ਲੋਕ ਤਾਂ ਪਹਿਲੇ ਬਹੁਤ ਤੰਗ ਆ ਤੇ ਇੰਡੀਆ ਦੇ ਵਿੱਚ ਤੁਹਾਨੂੰ ਹਾਲਾਤਾਂ ਦਾ ਪਤਾ ਹੀ ਆ। ਤੇ ਇੰਨੇ ਜ਼ਿਆਦਾ ਪੈਸਿਆਂ ਦੀ ਜਿਹੜੀ ਉਹ ਨਾ ਮੰਗ ਕਰਿਆ ਕਰੋ, ਜਾਇਜ਼ ਜਾਇਜ਼ ਜਿਹੜੇ ਤੁਸੀਂ ਲੈ ਸਕਦੇ ਆ, ਪਰ ਇੰਨੇ ਜ਼ਿਆਦਾ ਪੈਸੇ ਜਿਹੜੇ ਉਹ ਬਹੁਤ ਜ਼ਿਆਦਾ ਆ। ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕਿੰਨੇ ਪੈਸੇ ਜਿਹੜੇ ਉਹ ਲੱਗਦੇ ਆ। ਤੇ ਜੇਕਰ ਤੁਸੀਂ ਇਟਲੀ ਦੇ ਵਿੱਚ ਆਉਂਦੇ ਆ, ਆਪਣੀ ਤੁਸੀਂ ਕਿੱਟ ਜਮ੍ਹਾਂ ਕਰਾਉਣੀ, ਜਿਹਨੂੰ ਤੁਸੀਂ ਫਾਈਲ ਕਹਿ ਰਹੇ ਆ, ਤੇ ਜਮ੍ਹਾਂ ਕਰਾਉਣ ਦੇ ਵਿੱਚ ਵਿੱਚ ਹੀ ਪੋਸਤੇ ਦੀ ਫੀਸ ਤੇ ਵਿੱਚੇ ਜਿਹੜੀ ਇਹ ਮਾਰਕਾ ਦੀ ਬੋਲੋ ਐਡ ਕਰਕੇ, ਤੇ ਇਹਦੇ ਵਿੱਚ 100 ਤੋਂ ਲੈ ਕੇ 150 ਯੂਰੋ ਦੇ ਕਰੀਬ ਜਿਹੜਾ ਇਹ ਵੱਧ ਤੋਂ ਵੱਧ ਲੱਗਦਾ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਫਾਰਮਰ ਬਲੌਕ ਵੱਲੋਂ। ਕਹਿੰਦੇ ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਤੁਹਾਡੀਆਂ ਵੀਡੀਓ ਦੇਖ ਕੇ ਕਾਫੀ ਕਹਿੰਦੇ ਡਾਊਟ ਕਲੀਅਰ ਹੁੰਦੇ ਆ। ਕਹਿੰਦੇ ਜਿਹੜੇ ਯੂਰਪ ਦੀ ਜਾਣਕਾਰੀ ਜਿਨ੍ਹਾਂ ਨੂੰ ਨਹੀਂ ਪਤਾ ਤੇ ਉਹਨਾਂ ਦੇ ਲਈ ਕਾਫੀ ਇਨਫੋਰਮੇਸ਼ਨ ਵਾਲੀਆਂ ਵੀਡੀਓ ਹੁੰਦੀਆਂ ਆ। ਤੇ ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਐਪਰੀਸ਼ੀਏਟ ਕਰਨ ਦੇ ਲਈ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਹਰ ਇੱਕ ਵੀਰ ਭਰਾ ਨੂੰ ਸਹੀ ਇਨਫੋਰਮੇਸ਼ਨ ਜਿਹੜੀ ਉਹ ਮਿਲ ਸਕੇ। ਤੇ ਕਹਿੰਦੇ ਹੈਗੇ ਕਿ ਮੇਰੇ ਦੋ ਸਵਾਲ ਆ। ਤੇ ਕਹਿੰਦੇ ਸਵਾਲ ਪਹਿਲਾ ਹੈਗਾ ਕਿ ਭਾਜੀ, ਜਿਸ ਬੰਦੇ ਦਾ ਨੂਲਾ ਉਸਤਾ ਨਿਕਲਿਆ ਹੋਵੇ, ਕਹਿੰਦੇ ਉਹਦਾ ਵੀਜ਼ਾ ਲੱਗਣ ਦੀ ਪੂਰੀ ਸ਼ਿਓਰਟੀ ਹੁੰਦੀ ਆ ਜਾਂ ਫਿਰ ਕੁਝ ਪਰਸੈਂਟ ਚਾਂਸ ਹੁੰਦੇ ਆ? ਤੇ ਵੀਜ਼ਾ ਲੱਗਣ ਦੇ ਜਿਹੜੇ ਚਾਂਸ ਆ ਉਹ ਡਿਪੈਂਡ ਹੁੰਦੇ ਹੈਗੇ ਆ ਜੀ ਤੁਹਾਡੇ ਡਾਕੂਮੈਂਟ ਦੇ ਉੱਤੇ। ਤੇ ਜਦੋਂ ਤੁਹਾਡਾ ਨੂਲਾ ਉਸਤਾ ਜਾਰੀ ਹੁੰਦਾ, ਤੁਸੀਂ ਜਿਹੜਾ ਇਹਨੂੰ ਚੰਗੀ ਤਰ੍ਹਾਂ ਚੈੱਕ ਕਰਿਆ ਕਰੋ, ਕੋਈ ਸਪੈਲਿੰਗ ਮਿਸਟੇਕ ਤਾਂ ਨਹੀਂ ਹੈਗੀ। ਤੇ ਜਿਹੜੀ ਤੁਹਾਡੀ ਪਾਸਪੋਰਟ ਦੇ ਉੱਤੇ ਜਿਹੜੀ ਤੁਹਾਡੀ ਸਾਰੀ ਡਿਟੇਲ ਆ, ਉਹੀ ਤੁਹਾਡੀ ਡਿਟੇਲ ਜਿਹੜੀ ਇਹ ਨੂਲੇ ਉਸਤੇ ਦੇ ਉੱਤੇ ਹੋਣੀ ਚਾਹੀਦੀ ਆ। ਤੇ ਜੇਕਰ ਕੁਝ ਗਲਤ ਆ, ਕੋਈ ਸਪੈਲਿੰਗ ਮਿਸਟੇਕ ਹੈ, ਤਾਂ ਤੁਸੀਂ ਏਜੰਟ ਨੂੰ ਕਿਹਾ ਕਰੋ ਕਿ ਠੀਕ ਕਰਾ ਕੇ ਦੇਵੇ। ਤੇ ਜੇਕਰ ਨੂਲੇ ਉਸਤੇ ਦੇ ਉੱਤੇ ਮਿਸਟੇਕ ਹੈਗੀ ਆ, ਸਪੈਲਿੰਗ ਮਿਸਟੇਕ, ਤਾਂ ਤੁਸੀਂ ਐਮਬੈਸੀ ਦੇ ਵਿੱਚ ਉਹਨੂੰ ਨਾ ਜਮ੍ਹਾਂ ਕਰਾਇਆ ਕਰੋ, ਕਿਉਂਕਿ ਇਹਦੇ ਨਾਲ ਤੁਹਾਡਾ ਵੀਜ਼ਾ ਰਿਜੈਕਟ ਹੋਣ ਦੇ ਜਿਹੜੇ ਕਾਫੀ ਚਾਂਸ ਵੱਧ ਜਾਂਦੇ ਆ। ਤੇ ਜਦੋਂ ਨੂਲਾ ਉਸਤਾ ਸਪੈਲਿੰਗ ਮਿਸਟੇਕ ਜਿਹੜੀ ਉਹ ਠੀਕ ਹੋ ਕੇ ਆ ਜਾਂਦੀ ਆ, ਤੁਸੀਂ ਜਿਹੜਾ ਇਹਨੂੰ ਐਮਬੈਸੀ ਦੇ ਵਿੱਚ ਜਮ੍ਹਾਂ ਕਰਵਾ ਸਕਦੇ ਆ। ਤੇ ਉਹਦੇ ਨਾਲ ਨਾਲ ਫਿਰ ਬਾਅਦ ਦੇ ਵਿੱਚ ਤੁਸੀਂ ਆਪਣੇ ਡਾਕੂਮੈਂਟ ਸਾਰੇ ਕੰਪਲੀਟ ਰੱਖਿਆ ਕਰੋ, ਜਿਵੇਂ ਕਿ ਜਿਹੜੇ ਇਟਲੀ ਦੇ ਵਿੱਚੋਂ ਪੇਪਰ ਆਏ ਹੁੰਦੇ ਆ ਉਹ ਵੀ ਸਾਰੇ ਨਾਲ ਲੈ ਕੇ ਜਾਣੇ ਆ। ਤੇ ਉਸ ਤੋਂ ਬਾਅਦ ਡੰਮੀ ਟਿਕਟ ਹੋ ਗਈ, ਟਰੈਵਲ ਮੈਡੀਕਲ ਇੰਸ਼ੋਰੈਂਸ ਹੋ ਗਿਆ, ਤੇ ਇੱਦਾਂ ਦੇ ਕੁਝ ਪੇਪਰ ਜਿਹੜੇ ਤੁਸੀਂ ਸਾਰੇ ਆਪਣੀ ਫਾਈਲ ਦੇ ਵਿੱਚ ਐਡ ਕਰਿਆ ਕਰੋ, ਤੇ ਉਹਦੇ ਨਾਲ ਤੁਹਾਡਾ ਵੀਜ਼ਾ ਲੱਗਣ ਦੇ ਚਾਂਸ ਜਿਹੜੇ ਉਹ ਵੀ ਜ਼ਿਆਦਾ ਵੱਧ ਜਾਂਦੇ ਆ ਤੇ ਬਹੁਤ ਛੇਤੀ ਵੀਜ਼ਾ ਲੱਗਦਾ ਜੇਕਰ ਤੁਹਾਡੇ ਸਾਰੇ ਡਾਕੂਮੈਂਟ ਜਿਹੜੇ ਇਹ ਕੰਪਲੀਟ ਹੋਣ। ਤੇ ਇਸ ਤੋਂ ਬਾਅਦ ਜਿਹੜਾ ਇਹਨਾਂ ਦਾ ਦੂਜਾ ਸਵਾਲ ਸੀਗਾ, ਉਹ ਆਪਣਾ ਸੀਗਾ ਅੱਜ ਦੀ ਵੀਡੀਓ ਦਾ ਟੌਪਿਕ, ਜਿਹੜਾ ਕਿ ਮੈਰਿਜ ਸਰਟੀਫਿਕੇਟ ਨੂੰ ਲੈ ਕੇ ਸੀਗਾ ਕਿ ਇਹਨਾਂ ਦੀ ਜਿਹੜੀ ਮੈਰਿਜ ਹੋਈ ਆ ਪਰ ਇਹਨਾਂ ਦੇ ਪਾਸਪੋਰਟ ਦੇ ਉੱਤੇ ਇਹਨਾਂ ਦੀ ਵਾਈਫ ਦਾ ਨਾਮ ਜਿਹੜਾ ਨਹੀਂ ਹੈਗਾ। ਤੇ ਭਾਵੇਂ ਤੁਹਾਡੇ ਕੋਈ ਵੀ ਪੇਪਰ ਆ, 9 ਮਹੀਨੇ ਵਾਲੇ ਆ, ਸਾਲ ਵਾਲੇ ਆ, ਭਾਵੇਂ ਡੋਮੈਸਟਿਕ ਪੇਪਰ ਆ, ਤੇ ਸਾਰਿਆਂ ਦੇ ਲਈ ਤੁਸੀਂ ਉਹੀ ਰੂਲ ਫੋਲੋ ਕਰਨਾ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਦੱਸਿਆ। ਤੇ ਇੱਥੇ ਜਿਹੜੇ ਵੀ ਆਪਣੇ ਵੀਰਾਂ ਭਰਾਵਾਂ ਨੇ ਇਟਲੀ ਦੇ ਵਿੱਚ ਆਉਣਾ ਹੈ, ਤਾਂ ਇਟਾਲੀਅਨ ਲੈਂਗੁਏਜ ਜਿਹੜੀ ਉਹ ਤੁਹਾਨੂੰ ਆਉਣੀ ਬਹੁਤ ਜ਼ਰੂਰੀ ਆ। ਤੇ ਤੁਹਾਨੂੰ ਇਟਾਲੀਅਨ ਲੈਂਗੁਏਜ ਪੰਜਾਬੀ ਤੇ ਇੰਗਲਿਸ਼ ਦੇ ਵਿੱਚ ਬਹੁਤ ਹੀ ਆਸਾਨ ਤਰੀਕੇ ਨਾਲ ਸਿਖਾਉਣ ਦੇ ਲਈ ਸਾਡਾ YouTube ਦੇ ਉੱਤੇ ਚੈਨਲ ਆ, ਤੇ ਜਿਹਦਾ ਨਾਮ ਹੈਗਾ ਜੀ ਇਟਾਲੀਅਨ ਪੰਜਾਬੀ 600। ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਇੱਥੋਂ ਤੁਸੀਂ ਇਟਾਲੀਅਨ ਲੈਂਗੁਏਜ ਜਿਹੜੀ ਉਹ ਪੰਜਾਬੀ ਤੇ ਉਹਦੇ ਨਾਲ ਨਾਲ ਇੰਗਲਿਸ਼ ਦੇ ਵਿੱਚ ਤੁਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਸਮਝ ਸਕਦੇ ਆ।
ਤੇ ਜਾ ਕੇ ਤੁਸੀਂ ਵੀਡੀਓ ਨੂੰ ਚੈੱਕ ਕਰ ਸਕਦੇ ਆ। ਜੇਕਰ ਤੁਹਾਡਾ ਕੋਈ ਸਪੈਸ਼ਲ ਟੌਪਿਕ ਆ, ਤੁਹਾਡਾ ਕੋਈ ਸਪੈਸ਼ਲ ਕੰਮ ਆ, ਉਸ ਕੰਮ ਦੇ ਉੱਤੇ ਤੁਹਾਨੂੰ ਬੋਲਣ ਵਾਲੀ ਇਟਾਲੀਅਨ ਲੈਂਗੁਏਜ ਚਾਹੀਦੀ ਹੈ, ਤਾਂ ਤੁਸੀਂ ਉੱਥੇ ਆਪਣੇ ਕੰਮ ਦੇ ਰਿਲੇਟਡ ਜਿਹੜਾ ਕਮੈਂਟ ਕਰ ਸਕਦੇ ਕਿ ਕੀ ਤੁਹਾਡਾ ਕੰਮ ਆ, ਤੇ ਆਪਾਂ ਉਸ ਟੌਪਿਕ ਦੇ ਉੱਤੇ ਵੀ ਜਲਦੀ ਤੋਂ ਜਲਦੀ ਜਿਹੜੀ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ। ਤੇ ਇਸ ਤੋਂ ਬਾਅਦ ਅਗਲੇ ਕਮੈਂਟ ਵੱਲ ਚੱਲਦੇ ਹਾਂ ਤੇ ਅਗਲਾ ਕਮੈਂਟ ਹੈਗਾ ਜੀ ਬਲੌਗ। ਕਹਿੰਦੇ, ਵੀਰ ਜੀ, ਮੇਰੇ ਪੇਪਰ ਕਹਿੰਦੇ 9 ਮਹੀਨੇ ਵਾਲੇ ਮੈਂ ਭਰਾਉਣ ਦੀ ਗੱਲ ਕਰ ਰਿਹਾ ਹਾਂ ਏਜੰਟ ਦੇ ਨਾਲ, ਤੇ ਉਹ ਕਹਿੰਦਾ ਹੈਗਾ ਕਿ ਹੁਣ ਪੇਪਰ ਜਿਹੜੇ ਆ ਖੁੱਲ੍ਹੇ ਆ ਐਗਰੀਕਲਚਰ ਵਾਲੇ, ਤੇ 15 ਲੱਖ ਰੁਪਏ ਦੀ ਜਿਹੜੀ ਉਹ ਮੰਗ ਕਰ ਰਿਹਾ ਆ ਏਜੰਟ। ਤੇ ਇੱਥੇ ਆਪਾਂ ਜੇ ਗੱਲ ਕਰ ਲਈਏ, 9 ਮਹੀਨੇ ਵਾਲੇ ਪੇਪਰਾਂ ਦੇ ਲਈ 15 ਲੱਖ ਰੁਪਈਆ ਜਿਹੜਾ ਬਹੁਤ ਆ। ਤੇ ਤੁਸੀਂ ਇੰਨੇ ਪੈਸੇ ਲਾ ਕੇ ਇਟਲੀ ਦੇ ਵਿੱਚ ਆਉਂਦੇ ਆ, ਤੇ ਜੇਕਰ ਇੱਥੇ ਆ ਕੇ ਤੁਹਾਡਾ ਏਜੰਟ ਵੀ ਤੁਹਾਡੇ ਪੇਪਰ ਜਿਹੜੇ ਉਹ ਨਹੀਂ ਜਮ੍ਹਾਂ ਕਰਾਉਂਦਾ, ਤੁਸੀਂ ਕੱਚੇ ਰਹਿ ਜਾਂਦੇ ਆ, ਤਾਂ ਤੁਹਾਡਾ ਜਿਹੜਾ ਇੱਕ ਬਹੁਤ ਵੱਡਾ ਜਿਹੜਾ ਉਹ ਨੁਕਸਾਨ ਹੋ ਸਕਦਾ ਆ। ਤੇ 9 ਮਹੀਨੇ ਵਾਲੇ ਪੇਪਰਾਂ ਦੇ ਲਈ ਆਪਾਂ ਤੁਹਾਨੂੰ ਇਹੀ ਸਲਾਹ ਦੇਣਾ ਚਾਹੁੰਦੇ ਹਾਂ ਕਿ ਇੰਨੇ ਪੈਸੇ ਜਿਹੜੇ ਉਹ ਬਹੁਤ ਜ਼ਿਆਦਾ ਆ। ਤੇ ਇੱਥੇ ਆਪਾਂ ਤੁਹਾਨੂੰ ਕਲੀਅਰ ਕਰ ਦਿੰਦੇ ਹਾਂ ਕਿ 2025 ਦੇ ਵਿੱਚ ਹੁਣ ਨਵੇਂ ਸਿਰੇ ਤੋਂ ਕੋਈ ਵੀ ਜਿਹੜੇ ਆ 9 ਮਹੀਨੇ ਵਾਲੇ, ਸਾਲ ਵਾਲੇ ਤੇ ਡੋਮੈਸਟਿਕ ਪੇਪਰ ਜਿਹੜੇ ਉਹ ਨਹੀਂ ਭਰੇ ਜਾਣੇ। ਤੇ ਜੇਕਰ ਹੁਣ ਤੁਸੀਂ ਆਪਣੇ ਪੇਪਰ ਭਰ ਵੀ ਦਿੰਦੇ ਆ, ਤਾਂ ਪੇਪਰ ਨਿਕਲਣ ਦੇ ਚਾਂਸ ਜਿਹੜੇ ਉਹ 0% ਆ, ਤੇ ਇਹਦੇ ਨਾਲ ਤੁਹਾਡੇ ਜਿਹੜੇ ਆ ਪੈਸੇ ਵੀ ਖਰਾਬ ਹੋਊਗੇ, ਤੇ ਬਾਅਦ ਦੇ ਵਿੱਚ ਕਈ ਏਜੰਟ ਜਿਹੜੇ ਉਹ ਪੈਸੇ ਨਹੀਂ ਮੋੜਦੇ। ਸਾਨੂੰ ਇਸ ਬਾਰੇ ਵੀ ਕਾਫੀ ਜਿਹੜੀ ਅਪਡੇਟ ਆਪਣੇ ਵੀਰ ਭਰਾ ਦਿੰਦੇ ਆ। ਤੇ ਇੱਥੇ ਜਿਹੜੇ ਵੀ ਆਪਣੇ ਵੀਰਾਂ ਭਰਾਵਾਂ ਨੇ ਹੁਣ ਆਪਣੇ ਇਟਲੀ ਦੇ ਪੇਪਰ ਭਰਵਾਉਣੇ ਆ, ਤੇ ਤੁਸੀਂ ਚਾਹੁੰਦੇ ਆ ਕਿ ਸਾਡੇ ਇਟਲੀ ਦੇ ਪੇਪਰ ਜਿਹੜੇ ਉਹ ਜ਼ਰੂਰ ਨਿਕਲਣ, ਕਿਉਂਕਿ ਪੇਪਰ ਭਰਾਉਣੇ ਜ਼ਰੂਰੀ ਨਹੀਂ ਹੁੰਦੇ, ਪੇਪਰ ਜਿਹੜੇ ਨਿਕਲਣੇ ਉਹ ਬਹੁਤ ਜ਼ਰੂਰੀ ਹੁੰਦੇ ਆ। ਤੇ ਜੇਕਰ ਤੁਸੀਂ ਚਾਹੁੰਦੇ ਆ ਕਿ ਸਾਡੇ ਪੇਪਰ ਨਿਕਲਣ, ਤਾਂ ਹੁਣ ਸਾਡੇ ਵੱਲੋਂ ਸਹੀ ਸਲਾਹ ਤੁਹਾਨੂੰ ਇਹੀ ਆ ਕਿ ਤੁਸੀਂ 2026 ਦੀ ਵੇਟ ਕਰੋ, ਤੇ 2026 ਫਰਵਰੀ ਮਹੀਨੇ ਦੇ ਵਿੱਚ ਇਹ ਪੇਪਰ ਜਿਹੜੇ ਉਹ ਨਵੇਂ ਸਿਰੇ ਤੋਂ ਕਲਿੱਕ ਹੋਣਗੇ ਤੇ ਨਵਾਂ ਕੋਟਾ ਹੋਊਗਾ, ਪੇਪਰ ਜਿਹੜੇ ਨਿਕਲਣ ਦੇ ਚਾਂਸ ਵੀ ਬਹੁਤ ਜ਼ਿਆਦਾ ਹੋਣਗੇ। ਤਾਂ ਇਹਨਾਂ ਪੇਪਰਾਂ ਦੀਆਂ ਜਿਹੜੀਆਂ ਫਾਈਲਾਂ ਉਹ ਨਵੰਬਰ ਦਸੰਬਰ ਦੇ ਵਿੱਚ ਜਾ ਕੇ ਤਿਆਰ ਹੋਣਗੀਆਂ, ਤੇ ਇਹਦੇ ਬਾਰੇ ਆਪਾਂ ਤੁਹਾਨੂੰ ਟਾਈਮ ਦੀ ਟਾਈਮ ਜਿਹੜਾ ਅਪਡੇਟ ਉਹ ਕਰਦੇ ਰਹਿਣਾ ਹੈ। ਤਾਂ ਤੁਹਾਨੂੰ ਸਿਰਫ ਇੱਕੋ ਚੀਜ਼ ਕਰਨੀ ਹੈ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲੇ ਬਟਨ ਨੂੰ ਆਲ ਤੇ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਕੋਈ ਵੀ ਜਿਹੜੀ ਅਪਡੇਟ ਹੈ ਉਹ ਤੁਸੀਂ ਮਿਸ ਨਾ ਕਰ ਸਕੋ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਬਲਪ੍ਰੀਤ ਸਿੱਧੂ ਵੱਲੋਂ। ਕਹਿੰਦੇ, ਭਾਜੀ, ਵਰੋਨਾ ਤੋਂ 9 ਮਹੀਨੇ ਵਾਲੇ ਪੇਪਰ ਸੀਗੇ, ਟਾਈਮਿੰਗ ਹੈਗੀ ਆ 11:00 ਮਿੰਟ ਤੇ 38 ਸੈਕਿੰਡ। ਕਹਿੰਦੇ ਸਲਿੱਪ ਵੀ ਦਿੱਤੀ ਸੀਗੀ ਏਜੰਟ ਨੇ, ਤੇ 5 ਮਹੀਨੇ ਕਹਿੰਦੇ ਹੋ ਚੁੱਕੇ ਆ, ਤੇ ਕਹਿੰਦੇ ਏਜੰਟ ਕਹਿੰਦਾ ਹੈਗਾ ਕਿ ਤੇਰਾ ਨਾਮ ਕੋਟੇ ਵਿੱਚ ਹੈਗਾ ਤੇ ਪੇਪਰ ਘੱਟ ਸੀਗੇ, ਉਹ ਪੇਪਰ ਪੂਰੇ ਕਰ ਦਿੱਤੇ ਆ, ਤੇ ਕਹਿੰਦੇ 100% ਚਾਂਸ ਆ ਹੁਣ ਪੇਪਰ ਨਿਕਲਣ ਦੇ। ਕਹਿੰਦੇ ਤੁਸੀਂ ਜ਼ਰੂਰ ਦੱਸਿਓ ਕਿੰਨੇ ਕੁ ਚਾਂਸ ਆ। ਹਾਂਜੀ ਬਿਲਕੁਲ, ਜੇਕਰ ਤੁਹਾਡੇ ਪੇਪਰਾਂ ਦੇ ਵਿੱਚ ਕੋਈ ਡਾਕੂਮੈਂਟੇਸ਼ਨ ਦੀ ਕਮੀ ਸੀਗੀ ਤੇ ਤੁਹਾਡਾ ਏਜੰਟ ਉੱਥੇ ਪੂਰੀ ਕਰ ਦਿੰਦਾ ਆ, ਤੇ ਉਸ ਤੋਂ ਬਾਅਦ ਜਿਹੜੇ ਤੁਹਾਡੇ ਇਹ ਪੇਪਰ ਜ਼ਰੂਰ ਨਿਕਲਦੇ ਆ। ਤੇ ਬਾਕੀ 9 ਮਹੀਨੇ ਵਾਲੇ ਜਿਹੜੇ ਪੇਪਰ ਸੀਗੇ, ਉਹਨਾਂ ਦੀ ਟਾਈਮਿੰਗ ਤੁਹਾਡੀ ਬਿਲਕੁਲ ਸਹੀ ਆ, ਤੇ ਪੇਪਰ ਤੁਹਾਡੇ ਜ਼ਰੂਰ ਕੋਟੇ ਵਿੱਚ ਹੋਣਗੇ, ਤੇ ਬਾਕੀ ਤੁਹਾਡੇ ਪੇਪਰ ਜਿਹੜੇ ਨਿਕਲੇ ਆਉਣੇ ਆ, ਜੇਕਰ ਤੁਹਾਡੇ ਡਾਕੂਮੈਂਟ ਜਿਹੜੇ ਉਹ ਕੰਪਲੀਟ ਕਰ ਦਿੱਤੇ ਆ। ਤੇ ਅਗਸਤ ਮਹੀਨਾ ਚੱਲ ਰਿਹਾ, ਥੋੜ੍ਹਾ ਜਿਹਾ ਪ੍ਰੋਸੈਸ ਸਲੋ ਆ, ਤੇ ਆਪਾਂ ਉਮੀਦ ਕਰਦੇ ਹਾਂ ਕਿ ਸਤੰਬਰ ਦੇ ਵਿੱਚ ਤੁਹਾਡੇ ਜਿਹੜੇ ਪੇਪਰ ਇਹ ਜ਼ਰੂਰ ਨਿਕਲੂਗੇ।
ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਕੇਵਲ ਕੁਮਾਰ ਵੱਲੋਂ। ਕਹਿੰਦੇ ਸਰ ਜੀ, ਮੇਰੇ ਪੇਪਰ B 2020 ਵਾਲੇ 5/2/2025 ਨੂੰ ਕਹਿੰਦੇ ਭਰ ਹੋਏ ਸੀਗੇ, ਟਾਈਮਿੰਗ ਹੈਗੀ ਆ 9:01 ਮਿੰਟ 58 ਸੈਕਿੰਡ। ਤੇ ਇਹਨਾਂ ਨੇ ਸਿਟੀ ਕੋਈ ਗਲਤ ਹੀ ਦੱਸਿਓ, ਤੁਸੀਂ ਸਿਟੀ ਦੇ ਸਪੈਲਿੰਗ ਜਿਹੜੀ ਆਪਣੀ ਸਲਿੱਪ ਤੋਂ ਦੇਖ ਕੇ ਦੱਸਿਆ ਕਰੋ। ਤੇ ਬਾਕੀ ਸਾਲ ਵਾਲੇ ਤੁਹਾਡੇ ਪੇਪਰ ਆ, ਪੇਪਰਾਂ ਦੀ ਟਾਈਮਿੰਗ ਬਿਲਕੁਲ ਸਹੀ ਆ ਤੇ ਕੋਈ ਵੀ ਜ਼ਿਲ੍ਹੇ ਦੇ ਵਿੱਚੋਂ ਭਰੇ ਗਏ ਹੋਣਗੇ ਪੇਪਰ ਜਿਹੜੇ ਤੁਹਾਡੇ ਕੋਟੇ ਵਿੱਚ ਉਹ ਜ਼ਰੂਰ ਹੋਣਗੇ, ਕਿਉਂਕਿ ਪੇਪਰਾਂ ਦੀ ਟਾਈਮਿੰਗ ਜਿਹੜੀ ਬਿਲਕੁਲ ਸਹੀ ਆ। ਤੇ ਸਾਲ ਵਾਲੇ ਪੇਪਰ ਆ, ਥੋੜ੍ਹਾ ਜਿਹਾ ਸਮਾਂ ਜ਼ਰੂਰ ਲੱਗ ਜਾਂਦਾ ਹੁੰਦਾ। ਤੇ ਅਗਸਤ ਮਹੀਨਾ ਵੀ ਚੱਲ ਰਿਹਾ, ਛੁੱਟੀਆਂ ਦਾ ਮਹੀਨਾ ਚੱਲ ਰਿਹਾ ਤੇ ਸਤੰਬਰ ਮਹੀਨੇ ਫਿਰ ਜਿਹੜੇ ਇਹ ਪੇਪਰ ਨਿਕਲਣੇ ਸ਼ੁਰੂ ਹੋ ਜਾਣੇ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਕਿਊਟ ਅਨਵੀ ਵੱਲੋਂ। ਕਹਿੰਦੇ ਵੀਰ ਜੀ, ਇਟਲੀ ਵਿੱਚ ਛੁੱਟੀਆਂ ਚੱਲ ਰਹੀਆਂ ਕੋਰਟ ਵਿੱਚ ਤੇ ਕਹਿੰਦੇ ਸੀਜ਼ਨਲ ਜਿਹੜੇ ਪੇਪਰ ਆ ਹੁਣ ਨਿਕਲ ਸਕਦੇ ਆ ਜਾਂ ਨਹੀਂ? ਹਾਂਜੀ ਬਿਲਕੁਲ, ਛੁੱਟੀਆਂ ਜਿਹੜੀਆਂ ਚੱਲ ਰਹੀਆਂ ਅਗਸਤ ਮਹੀਨੇ ਦੇ ਵਿੱਚ, ਪਰ ਕੰਮ ਜਿਹੜਾ ਇਹ ਚੱਲ ਰਿਹਾ ਪੇਪਰਾਂ ਦਾ, ਪਰ ਕਾਫੀ ਜਿਹੜਾ ਪ੍ਰੋਸੈਸ ਇਹ ਸਲੋਅ ਆ। ਤੇ ਸੀਜ਼ਨਲ ਪੇਪਰਾਂ ਦੀ ਗੱਲ ਕਰ ਲਈਏ ਤਾਂ ਪੇਪਰ ਜਿਹੜੇ ਤੁਹਾਡੇ ਇਹ ਜ਼ਰੂਰ ਨਿਕਲ ਸਕਦੇ ਆ ਜੇਕਰ ਸਹੀ ਟਾਈਮਿੰਗ ਤੇ ਸਹੀ ਤਰੀਕ ਦੇ ਉੱਤੇ ਭਰੇ ਗਏ ਆ। ਤੇ 2-4 ਦਿਨ ਪਹਿਲਾਂ ਹੀ ਆਪਣੇ ਵੀਰਾਂ ਦੇ ਜਿਹੜੇ ਪੇਪਰ ਨਿਕਲੇ ਸੀਗੇ ਨਾਪੋਲੀ, ਕਸੇਰਤਾ ਤੇ ਤੋਰੀਨੋ ਦੇ ਵਿੱਚੋਂ, ਤੇ ਪੇਪਰ ਜਿਹੜੇ ਨਿਕਲ ਰਹੇ ਆ, ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਕੁਲਵਿੰਦਰ ਸਿੰਘ ਵੱਲੋਂ। ਕਹਿੰਦੇ ਨਾਪੋਲੀ ਤੋਂ ਭਰੇ ਸੀਗੇ, ਕੋਟੇ ਵਿੱਚ ਨਾਮ ਹੈਗਾ ਆ, ਪਰ ਹਲੇ ਤੱਕ ਨਿਕਲੇ ਨਹੀਂ, 5 ਮਹੀਨੇ ਜਿਹੜੇ ਹੋ ਚੁੱਕੇ ਆ। ਤੇ ਜੇਕਰ ਕੋਟੇ ਵਿੱਚ ਹੈਗਾ ਤਾਂ ਉੱਥੇ ਦੋ ਤਿੰਨ ਕਮੀਆਂ ਜਿਹੜੀਆਂ ਹੋ ਸਕਦੀਆਂ, ਜਾਂ ਫਿਰ ਤੁਹਾਡੇ ਉੱਥੇ ਡਾਕੂਮੈਂਟ ਆ ਜਿਹੜੇ ਉਹ ਘੱਟ ਹੋ ਸਕਦੇ ਆ, ਜਾਂ ਫਿਰ ਉੱਥੇ ਇੰਨਾ ਰਸ਼ ਆ ਜਿਹਦੇ ਕਰਕੇ ਪ੍ਰੋਸੈਸ ਜਿਹੜਾ ਇਹ ਸਲੋਅ ਚੱਲ ਰਿਹਾ ਆ। ਤੇ ਬਾਕੀ ਛੁੱਟੀਆਂ ਕਰਕੇ ਵੀ ਥੋੜ੍ਹਾ ਜਿਹਾ ਪ੍ਰੋਸੈਸ ਹੌਲੀ ਚੱਲ ਰਿਹਾ, ਥੋੜ੍ਹੀ ਜਿਹੀ ਵੇਟ ਕਰ ਲਓ, ਪੇਪਰ ਨਿਕਲ ਜਾਣੇ ਜੇਕਰ ਪੇਪਰ ਕੋਟੇ ਵਿੱਚ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਮਮਤਾ ਵੱਲੋਂ। ਕਹਿੰਦੇ ਡਿਸਪੈਚ ਦੇ ਮੈਸੇਜ ਦਾ ਮਤਲਬ ਕੀ ਆ ਕਿ ਵੀਜ਼ਾ ਲੱਗ ਗਿਆ? ਹਾਂਜੀ ਬਿਲਕੁਲ, ਜੇਕਰ ਤੁਹਾਡਾ ਮੈਸੇਜ ਜਿਹੜਾ ਆ ਤੁਹਾਨੂੰ ਡਿਸਪੈਚ ਦਾ ਮੈਸੇਜ ਆ ਜਾਂਦਾ ਹੈ ਤੇ ਇਹਦਾ ਮਤਲਬ ਹੈਗਾ ਕਿ ਤੁਹਾਡਾ ਜਿਹੜਾ ਪਾਸਪੋਰਟ ਆ ਉਹ ਡਿਸਪੈਚ ਹੋ ਚੁੱਕਾ ਹੈ ਤੇ ਕੁਰੀਅਰ ਦੇ ਥਰੂ ਜਿਹੜਾ ਉਹ ਤੁਹਾਨੂੰ ਮਿਲ ਜਾਣਾ ਆ। ਤੇ ਜੇਕਰ ਤੁਹਾਡਾ ਵੀਜ਼ਾ ਰਿਜੈਕਟ ਹੋ ਜਾਂਦਾ ਹੈ ਬਾਈ ਚਾਂਸ, ਤਾਂ ਫਿਰ ਤੁਹਾਨੂੰ ਜਿਹੜਾ ਉਹ ਡਿਸਪੈਚ ਦਾ ਮੈਸੇਜ ਨਹੀਂ ਆਉਂਦਾ, ਫਿਰ ਤੁਹਾਨੂੰ ਅੰਬੈਸੀ ਦੇ ਵਿੱਚ ਸੱਦਿਆ ਜਾਂਦਾ, ਜਿੱਥੇ ਤੁਹਾਡੀ ਜਿਹੜੀ ਇਹ ਫਾਈਲ ਜਮ੍ਹਾਂ ਹੋਈ ਸੀਗੀ ਉੱਥੇ ਸੱਦ ਕੇ ਤੁਹਾਨੂੰ ਨਾਲ ਦੀ ਨਾਲ ਰਿਫਿਊਜ਼ਲ ਲੈਟਰ ਦਿੱਤਾ ਜਾਂਦਾ ਤੇ ਨਾਲ ਤੁਹਾਡਾ ਜਿਹੜਾ ਉਹ ਪਾਸਪੋਰਟ ਦਿੱਤਾ ਜਾਂਦਾ ਆ। ਤੇ ਡਿਸਪੈਚ ਦਾ ਮੈਸੇਜ ਆਉਣ ਦੇ ਨਾਲ ਇਹਦਾ ਮਤਲਬ ਇਹੀ ਹੁੰਦਾ ਹੈ ਕਿ ਤੁਹਾਡਾ ਜਿਹੜਾ ਇਹ ਵੀਜ਼ਾ ਲੱਗ ਚੁੱਕਾ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਜੈ ਪ੍ਰਤਾਪ ਵੱਲੋਂ। ਕਹਿੰਦੇ ਹੈਲੋ ਵੀਰ ਜੀ, ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ ਜੀ। ਕਹਿੰਦੇ ਰੋਮਾ ਸ਼ਹਿਰ ਦੇ ਪੇਪਰ ਨਿਕਲ ਰਹੇ ਆ, ਪਲੀਜ਼ ਕਹਿੰਦੇ ਰਿਪਲਾਈ ਜ਼ਰੂਰ ਕਰਿਓ। ਹਾਂਜੀ ਬਿਲਕੁਲ, ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਪੇਪਰ ਨਿਕਲ ਰਹੇ ਆ, ਕੋਈ ਵੀ ਜ਼ਿਲ੍ਹਾ ਇੱਦਾਂ ਦਾ ਨਹੀਂ ਹੈਗਾ ਜਿਹਦੇ ਵਿੱਚੋਂ ਪੇਪਰ ਜਿਹੜੇ ਇਹ ਨਾ ਨਿਕਲ ਰਹੇ ਹੋਣ। ਪੇਪਰ ਜਿਹੜੇ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਨਿਕਲ ਰਹੇ ਆ, ਪਰ ਜਿਹੜਾ ਜ਼ਿਆਦਾ ਵੱਡੇ ਜ਼ਿਲ੍ਹੇ ਹੁੰਦੇ ਆ ਜਿਵੇਂ ਕਿ ਰੋਮਾ, ਮਿਲਾਨ, ਨਾਪੋਲੀ, ਤੇ ਇੱਥੇ ਜ਼ਿਆਦਾ ਪੇਪਰ ਭਰੇ ਜਾਂਦੇ ਆ ਤੇ ਰਸ਼ ਵੀ ਜ਼ਿਆਦਾ ਹੁੰਦਾ, ਇਸ ਕਰਕੇ ਸਮਾਂ ਜਿਹੜਾ ਇਹ ਥੋੜ੍ਹਾ ਜਿਹਾ ਜ਼ਿਆਦਾ ਲੱਗ ਜਾਂਦਾ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਮਹਿਕਦੀਪ ਵੱਲੋਂ। ਕਹਿੰਦੇ ਇਟਲੀ ਵਿੱਚ ਲੋਧੀ ਸ਼ਹਿਰ ਦੀ ਕਹਿੰਦੇ ਅਪਡੇਟ ਕਹਿੰਦੇ ਦਿਓ ਪਲੀਜ਼, ਪੇਪਰ ਨਿਕਲ ਸਕਦੇ ਜਾਂ ਨਹੀਂ? ਹਾਂਜੀ ਬਿਲਕੁਲ, ਪੇਪਰ ਨਿਕਲ ਸਕਦੇ, ਕਾਫੀ ਛੋਟਾ ਸ਼ਹਿਰ ਆ ਤੇ ਕੋਟਾ ਵੀ ਕਾਫੀ ਜ਼ਿਆਦਾ ਘੱਟ ਹੁੰਦਾ ਆ। ਤੇ ਬਾਕੀ ਜੇਕਰ ਤੁਸੀਂ ਦੱਸ ਦਿਓ ਕਿਹੜੇ ਪੇਪਰ ਆ ਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਕਿੰਨਾ ਕੋਟਾ ਇਸ ਸ਼ਹਿਰ ਦਾ।
ਤੇ ਪੇਪਰਾਂ ਦੀ ਗੱਲ ਕਰ ਲਈਏ, ਪੇਪਰ ਜਿਹੜੇ ਜ਼ਰੂਰ ਨਿਕਲ ਸਕਦੇ ਆ, ਵੇਟ ਕਰੋ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਹਰਪ੍ਰੀਤ ਸਿੰਘ ਵੱਲੋਂ। ਕਹਿੰਦੇ ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਭਾਜੀ, ਇਟਲੀ ਵਿੱਚ ਆ ਕੇ ਸਰਨੇਮ ਕਰਾਉਣ ਦੇ ਕਿੰਨੇ ਯੂਰੋ ਲੱਗਦੇ ਆ? ਤੇ ਇਟਲੀ ਦੇ ਵਿੱਚ ਜਦੋਂ ਤੁਸੀਂ ਆ ਜਾਂਦੇ ਆ, ਸਰਨੇਮ ਜੇਕਰ ਤੁਸੀਂ ਆਪਣਾ ਚੇਂਜ ਕਰਾਉਣਾ ਆ ਤਾਂ ਪਾਸਪੋਰਟ ਰੀਨਿਊ ਦੇ ਲੱਗਦੇ ਹੈਗੇ ਆ ਜੀ 116 ਯੂਰੋ, ਤੇ ਉਸ ਤੋਂ ਬਾਅਦ ਜਿਹੜੀ ਮਾਰਕਾ ਦੀ ਬੋਲੋ ਲੱਗਦੀ ਹੋਏਗੀ ਆ, ਉਹ ਹੈਗੀ ਆ ਜੀ 16 ਯੂਰੋ ਦੀ, ਤੇ ਟੋਟਲ ਮਿਲਾ ਕੇ ਜਿਹੜੇ 132 ਯੂਰੋ ਲੱਗਦੇ ਆ। ਪਰ ਸਹੀ ਸਲਾਹ ਤੁਹਾਨੂੰ ਇੱਥੇ ਇਹੀ ਆ ਕਿ ਤੁਸੀਂ ਆਪਣਾ ਜਿਹੜਾ ਪਾਸਪੋਰਟ ਤੇ ਸਰਨੇਮ ਆ, ਉਹ ਇੰਡੀਆ ਤੋਂ ਠੀਕ ਕਰਾ ਕੇ ਆਇਆ ਕਰੋ, ਕਿਉਂਕਿ ਇੱਥੇ ਆ ਕੇ ਤੁਹਾਨੂੰ ਅਪੁਆਇੰਟਮੈਂਟਾਂ ਲੈਣੀਆਂ ਪੈਂਦੀਆਂ, ਬਹੁਤ ਲੰਬਾ ਜਿਹੜਾ ਚੱਕਰ ਪੈ ਜਾਂਦਾ ਆ। ਤੇ ਜੇਕਰ ਤੁਸੀਂ ਆਪਣੀ ਕਿੱਟ ਜਮ੍ਹਾਂ ਕਰਾਉਣੀ ਆ ਤਾਂ ਉਹਦੇ ਲਈ ਤੁਹਾਡਾ ਜਿਹੜਾ ਸਰਨੇਮ ਹੋਣਾ ਬਹੁਤ ਜ਼ਰੂਰੀ ਆ, ਤੇ ਜੇਕਰ ਸਰਨੇਮ ਨਹੀਂ ਹੋਊਗਾ ਤਾਂ ਪਹਿਲੇ ਜਿਹੜੀ ਪ੍ਰੋਬਲਮ ਖੜ੍ਹੀ ਹੋ ਜਾਣੀ। ਇਸ ਕਰਕੇ ਇੰਡੀਆ ਤੋਂ ਇਹਨੂੰ ਠੀਕ ਕਰਾ ਕੇ ਆਇਆ ਕਰੋ। ਤੇ ਜਿਹੜੇ ਵੀ ਇਹਨਾਂ ਨੇ ਨਵੇਂ ਆਪਣੇ ਪੇਪਰ ਭਰਾਉਣੇ 2026 ਦੇ ਵਿੱਚ, ਤੇ ਉਹਨਾਂ ਨੂੰ ਵੀ ਇਹੀ ਸਲਾਹ ਆ ਕਿ ਤੁਸੀਂ ਆਪਣੇ ਪਾਸਪੋਰਟ ਦੇ ਉੱਤੇ ਸਰਨੇਮ ਜਿਹੜਾ ਇਹ ਹੁਣੇ ਠੀਕ ਕਰਾ ਲਓ, ਕਿਉਂਕਿ ਇੰਡੀਆ ਦੇ ਵਿੱਚ ਕੰਮ ਛੇਤੀ ਹੋ ਜਾਂਦਾ, ਇੱਥੇ ਕਾਫੀਆਂ ਲੰਬੀਆਂ ਤਰੀਕਾਂ ਜਿਹੜੀਆਂ ਉਹ ਮਿਲਦੀਆਂ ਆ। ਤੇ ਇਸ ਤੋਂ ਬਾਅਦ ਆਪਾਂ ਅਗਲਾ ਕਮੈਂਟ ਦੇਖ ਲੈਂਦੇ ਹਾਂ। ਅਗਲਾ ਕਮੈਂਟ ਹੈਗਾ ਜੀ ਅਰਨਜੀਤ ਸਿੰਘ। ਕਹਿੰਦੇ ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। ਕਹਿੰਦੇ ਭਾਜੀ, 2025 ਫਰਵਰੀ ਮਹੀਨੇ ਸਾਲ ਵਾਲੇ ਪੇਪਰ ਸੀਗੇ, ਨਾਪੋਲੀ ਏਰੀਆ ਤੋਂ ਭਰਵਾਏ ਸੀਗੇ। ਕਹਿੰਦੇ ਕੋਈ ਵੀ ਇਨਫੋਰਮੇਸ਼ਨ ਨਹੀਂ ਆਈ, ਵਕੀਲ ਕਹਿੰਦਾ ਹੈਗਾ ਸ਼ੁਰੂ ਨਹੀਂ ਹੋਏ ਸਾਲ ਵਾਲੇ ਪੇਪਰ ਨਿਕਲਣੇ, ਕਹਿੰਦੇ ਤੁਸੀਂ ਦੱਸਿਓ। ਤੇ ਇੱਥੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਪੇਪਰ ਜਿਹੜੇ ਉਹ ਨਿਕਲਣੇ ਨਹੀਂ ਸ਼ੁਰੂ ਹੋਏ, ਕਿਉਂਕਿ ਪੇਪਰ ਜਿਹੜੇ ਆ ਮਹੀਨੇ ਡੇਢ ਮਹੀਨੇ ਬਾਅਦ ਇਹ 9 ਮਹੀਨੇ ਵਾਲੇ ਪੇਪਰ ਤੇ 2-2.5 ਮਹੀਨੇ ਬਾਅਦ ਘੱਟੋ ਘੱਟ ਜਿਹੜੇ ਸਾਲ ਵਾਲੇ ਪੇਪਰ ਨਿਕਲਣੇ ਸ਼ੁਰੂ ਹੋ ਜਾਂਦੇ ਆ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਪ੍ਰਭਜੋਤ ਸਿੰਘ ਪ੍ਰਭਜੋਤ। ਕਹਿੰਦੇ ਵੀਰ ਜੀ, ਅਗਸਤ ਵਿੱਚ ਕਿੰਨੇ ਦਿਨ ਛੁੱਟੀਆਂ ਹੁੰਦੀਆਂ ਆ, ਕਿੰਨੇ ਤਰੀਕ ਤੱਕ? ਤੇ ਅਗਸਤ ਦੀ ਗੱਲ ਕਰ ਲਈਏ, ਸਾਰਾ ਮਹੀਨਾ ਬਸ ਇੱਦਾਂ ਹੀ ਲੰਘ ਜਾਂਦਾ ਹੈ, ਘੱਟੇ ਕੰਮ ਕਰਦੇ ਲੋਕ, ਕਿਉਂਕਿ ਅਗਸਤ ਦੇ ਵਿੱਚ ਗਰਮੀ ਵੀ ਜ਼ਿਆਦਾ ਹੁੰਦੀ ਆ, ਸਮੁੰਦਰ ਵਗੈਰਾ 'ਤੇ ਚਲ ਜਾਂਦੇ ਆ ਛੁੱਟੀਆਂ ਲੈ ਕੇ। ਤੇ ਸਤੰਬਰ ਦੇ ਵਿੱਚ ਕੰਮ ਸ਼ੁਰੂ ਹੋ ਜਾਣੇ ਆ, ਪਰ ਮੇਨ ਫੇਸ ਤਾਂ ਜਿਹੜਾ ਉਹ 15 ਅਗਸਤ ਦਾ ਹੀ ਹੁੰਦਾ, ਜਿਹਨੂੰ ਆਪਾਂ ਫੈਰਾਗੋਸਤੋ ਕਹਿ ਦਿੰਦੇ ਇਟਲੀ ਦੇ ਵਿੱਚ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਜਸਪ੍ਰੀਤ ਬੜੈਚ ਵੱਲੋਂ। ਕਹਿੰਦੇ ਪਲੀਜ਼ ਬ੍ਰਦਰ ਮੇਰੀ ਹੈਲਪ ਕਰੋ, ਕਹਿੰਦੇ ਮਹੀਨਾ ਹੋ ਗਿਆ ਹੈ, ਮੇਰੀ ਕਹਿੰਦੇ ਅਪੁਆਇੰਟਮੈਂਟ ਦੀ ਪੇਮੈਂਟ ਲਿੰਕ ਜਿਹੜੀ ਉਹ ਨਹੀਂ ਆ ਰਹੀ, ਤੇ ਕਹਿੰਦੇ ਅਪੁਆਇੰਟਮੈਂਟ ਏਜੰਟ ਲਾਰੇ ਲਾਉਂਦਾ ਪਿਆ ਹੈ, ਦੱਸੋ ਮੈਂ ਕੀ ਕਰਾਂ। 15 ਜੁਲਾਈ ਨੂੰ ਕਹਿੰਦੇ ਰੈਫਰੈਂਸ ਨੰਬਰ ਮਿਲਿਆ ਸੀਗਾ, ਤੇ ਕਹਿੰਦੇ ਦੱਸਿਓ ਜ਼ਰੂਰ। ਤੇ ਇੱਥੇ ਜਿਹੜੀ ਇਹ ਤੁਹਾਡੀ ਜਦੋਂ ਤੁਹਾਡੀ ਅਪੁਆਇੰਟਮੈਂਟ ਬੁੱਕ ਹੋ ਜਾਂਦੀ ਆ ਤੇ ਪੇਮੈਂਟ ਲਿੰਕ ਜਿਹੜੀ ਹੁੰਦੀ ਆ ਜਾਂ ਤਾਂ ਉਸੇ ਸਮੇਂ ਆ ਜਾਂਦੀ ਆ ਜਾਂ ਫਿਰ ਥੋੜ੍ਹਾ ਜਿਹਾ ਸਮਾਂ ਰੁਕ ਕੇ ਵੀ ਇਹ ਆ ਸਕਦੀ ਆ। ਜ਼ਰੂਰੀ ਨਹੀਂ ਹੈ ਕਿ ਤੁਹਾਡੀ ਮੇਲ 'ਤੇ ਹੀ ਆਵੇ, ਤੁਹਾਡੇ SMS 'ਤੇ ਵੀ ਆ ਸਕਦੀ ਹੈ, ਟੈਲੀਗ੍ਰਾਮ 'ਤੇ ਵੀ ਆ ਸਕਦੀ, ਤੁਸੀਂ ਉਹਨੂੰ ਜਾ ਕੇ ਚੈੱਕ ਕਰੋ। ਜੇਕਰ ਫਿਰ ਵੀ ਅਪੁਆਇੰਟਮੈਂਟ ਜਿਹੜੀ ਪੇਮੈਂਟ ਲਿੰਕ ਨਹੀਂ ਆ ਰਹੀ ਤਾਂ ਤੁਸੀਂ ਜਿਹੜਾ ਐਮਬੈਸੀ ਵਾਲਿਆਂ ਨਾਲ ਕੰਟੈਕਟ ਕਰ ਸਕਦੇ ਆ। ਤੇ ਇਹ ਜਿਹੜੀ ਅਪੁਆਇੰਟਮੈਂਟ ਪੇਮੈਂਟ ਲਿੰਕ ਹੁੰਦੀ ਆ, ਸਿਰਫ 10 ਮਿੰਟ ਦੇ ਲਈ ਵੈਲਿਡ ਹੁੰਦੀ ਆ। ਜੇਕਰ ਇਹਨੂੰ ਤੁਸੀਂ ਕਨਫਰਮ ਨਹੀਂ ਕਰਦੇ, ਤੁਸੀਂ ਇੱਥੇ ਜਿਹੜੀ ਆ ਪੇਮੈਂਟ ਉਹ ਨਹੀਂ ਕਰਦੇ, ਤਾਂ ਫਿਰ ਜਿਹੜੀ ਇਹ ਤੁਹਾਡੀ ਲਿੰਕ ਉਹ ਕੈਂਸਲ ਹੋ ਜਾਂਦੀ ਆ 10 ਮਿੰਟਾਂ ਦੇ ਬਾਅਦ, ਤੇ ਉਹਦੇ ਨਾਲ ਨਾਲ ਤੁਹਾਡੀ ਜਿਹੜੀ ਅਪੁਆਇੰਟਮੈਂਟ ਹੈ ਉਹ ਵੀ ਕੈਂਸਲ ਹੋ ਜਾਂਦੀ ਆ, ਤੇ ਫਿਰ ਤੁਹਾਨੂੰ ਜਿਹੜੀ ਆ ਰੀ ਅਪੁਆਇੰਟਮੈਂਟ ਉਹ ਬੁੱਕ ਕਰਨੀ ਪੈਂਦੀ ਆ।
ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਸਾਹਿਬ, ਕਹਿੰਦੇ ਸਤਿ ਸ੍ਰੀ ਅਕਾਲ ਭਾਜੀ। ਸਤਿ ਸ੍ਰੀ ਅਕਾਲ ਜੀ। ਕਹਿੰਦੇ ਮੇਰਾ ਪਹਿਲਾ ਪਾਸਪੋਰਟ ਜਿਹੜਾ ਉਹ ਲੋਸਟ ਹੋ ਗਿਆ ਸੀਗਾ, ਜਿਸ ਦੇ ਨਾਲ ਕਾਗਜ਼ ਭਰੇ ਸੀਗੇ। ਕਹਿੰਦੇ ਹੁਣ ਮੈਂ ਦੁਬਾਰਾ ਪਾਸਪੋਰਟ ਜਿਹੜਾ ਉਹ ਬਣਾ ਲਿਆ, ਇਹਦੇ 'ਤੇ ਵੀਜ਼ਾ ਲੱਗ ਸਕਦਾ, ਕੋਈ ਦਿੱਕਤ ਤਾਂ ਨਹੀਂ ਆਊਗੀ? ਕਹਿੰਦੇ ਦੁਬਾਰਾ ਪਾਸਪੋਰਟ ਕਲਿੱਕ ਜਿਹੜਾ ਆ ਡੇਟ ਹੋਣ ਤੋਂ ਪਹਿਲਾਂ ਹੀ ਕਹਿੰਦੇ ਬਣਵਾ ਲਿਆ ਸੀਗਾ। ਤੇ ਜਿਵੇਂ ਕਿ ਤੁਸੀਂ ਆਪਣੀ ਪੁਰਾਣੇ ਪਾਸਪੋਰਟ ਦੀ ਜਿਹੜੀ ਡਿਟੇਲ ਦੇ ਕੇ ਆਪਣਾ ਜਿਹੜਾ ਇਹ ਆਪਣਾ ਪ੍ਰੋਸੈਸ ਜਿਹੜਾ ਸ਼ੁਰੂ ਕਰਵਾਇਆ ਸੀਗਾ ਆਪਣੇ ਪੇਪਰਾਂ ਦਾ, ਤੇ ਉਹੀ ਡਿਟੇਲ ਜਿਹੜੀ ਤੁਹਾਡੇ ਨੂਲੇ ਓਸਤੇ 'ਤੇ ਆਊਗੀ। ਤੇ ਤੁਸੀਂ ਧਿਆਨ ਰੱਖਿਓ, ਤੁਸੀਂ ਜੇਕਰ ਤੁਹਾਡਾ ਪਾਸਪੋਰਟ ਜਿਹੜਾ ਇਹ ਗੁੰਮ ਹੋ ਜਾਂਦਾ ਹੈ, ਮਤਲਬ ਕਿ ਜਿਹੜਾ ਇਹ ਗਵਾਚ ਜਾਂਦਾ ਹੈ ਤੁਹਾਡੇ ਕੋਲੋਂ, ਤਾਂ ਇਸ ਹਾਲਾਤ ਦੇ ਵਿੱਚ ਤੁਹਾਨੂੰ ਜਿਹੜੇ ਡਾਕੂਮੈਂਟ ਦੇਣੇ ਪਊਗੇ ਐਮਬੈਸੀ ਨੂੰ, ਜਿਵੇਂ ਕਿ ਤੁਹਾਡਾ ਨਿਊ ਪਾਸਪੋਰਟ ਹੋ ਗਿਆ, ਉਹਦੀ ਸਕੈਨ ਕਾਪੀ, ਤੇ ਉਸ ਦੇ ਨਾਲ ਨਾਲ ਲੋਸ ਪਾਸਪੋਰਟ ਜਿਹੜਾ ਹੋਇਆ ਤੁਹਾਡਾ, ਉਹਦੀ FIR ਦੀ ਰਿਪੋਰਟ, ਕਿ ਤੁਸੀਂ ਜਿਹੜੀ ਆਪਣੀ FIR ਕਰਵਾਈ ਸੀ ਕਿ ਸਾਡਾ ਜਿਹੜਾ ਪਾਸਪੋਰਟ ਆ ਇਹ ਗੁੰਮ ਹੋ ਗਿਆ ਆ। ਤੇ ਉਸ ਤੋਂ ਬਾਅਦ ਤੁਹਾਡੇ ਓਲਡ ਪਾਸਪੋਰਟ ਦੀ ਫੋਟੋ ਕਾਪੀ ਜੇਕਰ ਤੁਹਾਡੇ ਕੋਲ ਹੈਗੀ ਆ ਤਾਂ, ਜਾਂ ਫਿਰ ਤੁਹਾਡਾ ਜਿਹੜਾ ਵੀਜ਼ਾ ਐਪਲੀਕੇਸ਼ਨ ਆ ਉਹਦੀ ਰਿਸਿਪਟ ਤੁਹਾਨੂੰ ਜਿਹੜੀ ਆ ਜ਼ਰੂਰੀ ਦੇਣੀ ਉਹਨਾਂ ਨੂੰ ਪੈਣੀ ਆ। ਤੇ ਇਹ ਸਾਰਾ ਜਿਹੜਾ ਡਾਟਾ ਆ ਤੁਹਾਨੂੰ ਉੱਥੇ ਅਪਲੋਡ ਕਰਨਾ ਪੈਣਾ ਆ, ਤੇ ਉਸ ਤੋਂ ਬਾਅਦ ਤੁਹਾਡੇ ਵੀਜ਼ੇ ਦੇ ਵਿੱਚ ਕੋਈ ਵੀ ਪ੍ਰੋਬਲਮ ਜਿਹੜੀ ਉਹ ਨਹੀਂ ਆਊਗੀ। ਤੇ ਇਸ ਤੋਂ ਬਾਅਦ ਅਗਲਾ ਕਮੈਂਟ ਹੈਗਾ ਜੀ ਸੁਖਵੀਰ ਸਿੰਘ ਵੱਲੋਂ, ਕਹਿੰਦੇ ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ ਜੀ। ਕਹਿੰਦੇ ਮੇਰੇ ਪਾਸਪੋਰਟ 'ਤੇ ਮੇਰਾ ਨਾਮ ਸੁਖਵੀਰ ਸਿੰਘ ਆ, ਪਰ ਸਰਨੇਮ ਵਾਲਾ ਜਿਹੜਾ ਕਾਲਮ ਆ ਉਹ ਖਾਲੀ ਆ। ਕਹਿੰਦੇ ਮੈਨੂੰ ਹੁਣ ਸਰਨੇਮ ਜਿਹੜਾ ਐਡ ਕਰਵਾਉਣਾ ਚਾਹੀਦਾ ਜਾਂ ਨਹੀਂ? ਕਹਿੰਦੇ ਪਲੀਜ਼ ਜ਼ਰੂਰ ਦੱਸਿਓ। ਤੇ ਇੱਥੇ ਜੇਕਰ ਤੁਸੀਂ ਆਪਣੇ 2025 ਦੇ ਵਿੱਚ ਪੇਪਰ ਜਿਹੜੇ ਫੇਲ ਕਰਵਾ ਚੁੱਕੇ ਆ, ਫਿਰ ਤਾਂ ਤੁਸੀਂ ਜਿਹੜਾ ਨਾ ਐਡ ਕਰਵਾਇਓ ਤਾਂ ਜ਼ਿਆਦਾ ਵਧੀਆ, ਕਿਉਂਕਿ ਵੀਜ਼ਾ ਜਿਹੜਾ ਇਹ ਲੱਗ ਸਕਦਾ ਆ, ਤੇ ਨੂਲਾ ਉਸਤਾ ਵੀ ਤੁਹਾਡਾ ਜੇਕਰ ਇਸ਼ੂ ਹੋ ਜਾਂਦਾ ਤਾਂ ਤੁਸੀਂ ਅਪੁਆਇੰਟਮੈਂਟ ਵੀ ਚੱਕਣੀ ਹੁੰਦੀ ਆ, ਤੇ ਫਿਰ ਜਿਹੜਾ ਇਹ ਪਾਸਪੋਰਟ ਰੀਨਿਊ ਹੋਣ ਨੂੰ ਜਿਹੜਾ ਸਮਾਂ ਵੀ ਲੱਗ ਸਕਦਾ ਆ। ਤੇ ਇਸ ਕਰਕੇ ਇਹੀ ਸਲਾਹ ਆ ਕਿ ਨਾ ਕਰਵਾਇਓ, ਤੇ ਇੱਥੇ ਇਟਲੀ ਦੇ ਵਿੱਚ ਆ ਕੇ ਜਿਹੜਾ ਉਹ ਫਿਰ ਤੁਸੀਂ ਕਰਵਾ ਸਕਦੇ ਆ, ਤੇ ਇਹਦੇ ਨਾਲ ਤੁਹਾਡੇ ਵੀਜ਼ੇ ਲੱਗਣ ਦੇ ਵਿੱਚ ਕੋਈ ਵੀ ਪ੍ਰੋਬਲਮ ਜਿਹੜੀ ਉਹ ਨਹੀਂ ਆਊਗੀ। ਪਰ ਜੇਕਰ ਤੁਸੀਂ ਦੁਬਾਰਾ 'ਚ ਹੀ ਨਵੇਂ ਪੇਪਰ ਭਰਵਾਉਣੇ ਆ 2026 ਦੇ ਵਿੱਚ, ਤਾਂ ਫਿਰ ਬੈਸਟ ਸਲਾਹ ਇਹੀ ਆ ਕਿ ਤੁਸੀਂ ਜਿਹੜਾ ਇਹ ਸਰਨੇਮ ਆਪਣਾ ਲਵਾ ਲਿਓ ਤਾਂ ਜ਼ਿਆਦਾ ਵਧੀਆ ਗੱਲ ਆ, ਕਿਉਂਕਿ ਇੱਥੇ ਆ ਕੇ ਖੱਜਲ ਖੁਆਰ ਹੋਣ ਦੇ ਨਾਲੋਂ ਇੰਡੀਆ ਦੇ ਵਿੱਚ ਜੇਕਰ ਤੁਸੀਂ ਕਰਵਾਓਗੇ ਤਾਂ ਤੁਹਾਨੂੰ ਜ਼ਿਆਦਾ ਫਾਇਦਾ ਹੋਊਗਾ। ਤੇ ਇੱਥੇ ਇੱਕ ਹੋ ਜਾਂਦਾ ਹੈਗਾ ਤੁਹਾਡਾ ਲੈਂਗੁਏਜ ਬੈਰੀਅਰ, ਤੁਹਾਨੂੰ ਲੈਂਗੁਏਜ ਨਹੀਂ ਆਉਂਦੀ, ਕਿਸੇ ਨਾਲ ਗੱਲਬਾਤ ਨਹੀਂ ਤੁਸੀਂ ਕਰ ਸਕਦੇ, ਤੇ ਇੰਡੀਆ ਦੇ ਵਿੱਚ ਤੁਸੀਂ ਜਿਹੜਾ ਆ ਜਲਦੀ ਵੀ ਕੰਮ ਕਰਵਾ ਸਕਦੇ ਆ। ਤੇ ਜੇਕਰ ਤੁਸੀਂ ਇਟਲੀ ਦੇ ਵਿੱਚ ਆਉਣਾ ਆ, ਇਟਾਲੀਅਨ ਲੈਂਗੁਏਜ ਜਿਹੜੀ ਉਹ ਤੁਹਾਨੂੰ ਆਉਣੀ ਬਹੁਤ ਜ਼ਰੂਰੀ ਆ। ਤੇ ਇਹਦੇ ਲਈ ਤੁਸੀਂ ਸਾਡਾ ਇਟਾਲੀਅਨ ਪੰਜਾਬੀ 600 ਨਾਂ ਤੋਂ YouTube ਤੇ ਚੈਨਲ ਜਿਹੜਾ ਸਬਸਕ੍ਰਾਈਬ ਕਰਕੇ ਉੱਥੋਂ ਇਟਾਲੀਅਨ ਲੈਂਗੁਏਜ ਜਿਹੜੀ ਉਹ ਪੰਜਾਬੀ ਦੇ ਵਿੱਚ ਸਿੱਖ ਸਕਦੇ ਆ। ਤੇ ਉੱਥੇ ਲਗਭਗ ਆਪਾਂ ਸਾਰੇ ਕੰਮ ਦੇ ਲਈ ਜਿਹੜੀਆਂ ਜਿੰਨੇ ਵੀ ਕੰਮ ਆ ਇਟਲੀ ਦੇ ਵਿੱਚ, ਲਗਭਗ ਸਾਰੇ ਕੰਮਾਂ ਦੇ ਲਈ ਜਿਹੜੀਆਂ ਵੀਡੀਓ ਕ੍ਰੀਏਟ ਕੀਤੀਆਂ ਆ, ਤੇ ਕੋਈ ਵੀ ਕੰਮ ਤੁਸੀਂ ਕਰਨਾ ਉੱਥੇ ਵੀਡੀਓ ਜਾ ਕੇ ਚੈੱਕ ਕਰ ਸਕਦੇ ਆ, ਉਹਦੇ ਰਿਲੇਟਡ ਜਿਹੜੀ ਲੈਂਗੁਏਜ ਤੁਸੀਂ ਸਿੱਖ ਸਕਦੇ ਆ। ਤੇ ਏਅਰਪੋਰਟ 'ਤੇ ਕਿੱਦਾਂ ਗੱਲ ਕਰਨੀ ਆ, ਬੱਸ ਦੇ ਵਿੱਚ, ਟ੍ਰੇਨ ਸਟੇਸ਼ਨ ਦੇ ਵਿੱਚ, ਤੇ ਉੱਥੇ ਸਾਰੀਆਂ ਵੀਡੀਓ ਜਿਹੜੀਆਂ ਅਵੇਲੇਬਲ ਆ, ਤੁਸੀਂ ਜਾ ਕੇ ਚੈੱਕ ਕਰ ਸਕਦੇ ਆ।
ਤੇ ਇਹ ਸੀਗੀ ਅੱਜ ਦੀ ਕੁਝ ਆਪਣੀ ਮੇਨ ਮੇਨ ਜੇ ਇਨਫੋਰਮੇਸ਼ਨ, ਤੇ ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਤੇ ਜੇਕਰ ਵੀਡੀਓ ਇਨਫੋਰਮੇਸ਼ਨ ਵਾਲੀ ਲੱਗਦੀ ਹੁੰਦੀ ਤਾਂ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ, ਤੇ ਜੇਕਰ ਤੁਹਾਡਾ ਵੀ ਕੋਈ ਸਵਾਲ ਹੈਗਾ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਆ, ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਕਮੈਂਟਾਂ ਦੇ ਵੀ ਜਵਾਬ ਦਵਾਂਗੇ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤੇ ਹੁਣ ਜਲਦੀ ਮਿਲਦੇ ਹਾਂ ਆਪਾਂ ਕਿਸੇ ਨਵੀਂ ਵੀਡੀਓ ਦੇ ਵਿੱਚ।